Pro Punjab T V ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਮਨਪ੍ਰੀਤ ਸਿੰਘ ਬਾਦਲ ਹੋਣਾ ਦਾ ਪਹਿਲਾ ਬਿਆਨ ਸਾਹਮਣੇ ਆਇਆ। ਜੀ ਹਾਂ, ਦੱਸ ਦਈਏ ਕਿ ਗਿੱਦੜਬਾਹਾ ਹਲਕੇ ਨੂੰ ਲੈ ਕੇ ਲਗਾਤਾਰ ਕਾਟੋ ਕਲੇਸ਼ ਜਾਰੀ ਹੈ, ਜਿੱਥੇ ਡਿੰਪੀ ਢਿੱਲੋਂ ਅਕਾਲੀ ਦਲ ਛੱਡ ਦਿੰਦੇ ਆ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦਾ ਜ਼ਿਕਰ ਕਰਦੇ ਆ। ਇੱਥੋਂ ਤੱਕ ਕਹਿ ਦਿੰਦੇ ਆ ਕਿ ਪਰਸੋਂ ਮੈਂ ਸੀਐਮ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜਾਂਗਾ, ਤੇ ਉਸ ਦੌਰਾਨ ਮਨਪ੍ਰੀਤ ਬਾਦਲ ਹੋਣਾ ਨੂੰ ਇਸ ਸੀਨ ਦੇ ਵਿੱਚ ਲੈ ਆਉਂਦੇ ਆ ਤੇ ਮਨਪ੍ਰੀਤ ਬਾਦਲ ਹੋਣਾ ਨੂੰ ਲੈ ਕੇ ਇਲਜ਼ਾਮ ਲਾਉਂਦੇ ਨੇ ਕਿ ਮਨਪ੍ਰੀਤ ਬਾਦਲ ਅਕਾਲੀ ਦਲ ਦੇ ਵੱਲੋਂ ਇੱਥੋਂ ਇਲੈਕਸ਼ਨ ਲੜਨਾ ਚਾਹੁੰਦੇ ਸੀ ਔਰ ਉਹਨਾਂ ਨੂੰ ਜਿਹੜਾ ਟਿਕਟ ਦੇਣ ਦੀਆਂ ਗੱਲਾਂ ਚੱਲ ਰਹੀਆਂ ਸੀ। ਤੇ ਹਾਲਾਂਕਿ ਇਹ ਗੱਲਾਂ ਉਹਨਾਂ ਨੇ ਇਸ਼ਾਰਿਆਂ ਦੇ ਨਾਲ ਕਹੀਆਂ, ਸਿੱਧੇ ਤੌਰ ਤੇ ਉਹਨਾਂ ਨੇ ਕੁਝ ਨਹੀਂ ਕਿਹਾ, ਪਰ ਇਸ਼ਾਰਿਆਂ ਦੇ ਨਾਲ ਉਹਨਾਂ ਨੇ ਬਹੁਤ ਕੁਝ ਕਹਿ ਦਿੱਤਾ। ਇੱਥੋਂ ਤੱਕ ਵੀ ਕਹਿ ਦਿੱਤਾ ਕਿ ਮੈਂ ਤਾਂ ਸ਼ੁਕਰ ਮਨਾਉਣਾ ਕਿ ਦੋ ਪਰਿਵਾਰ ਇਕੱਠੇ ਹੋ ਰਹੇ ਨੇ, ਯਾਨੀ ਕਿ ਮਨਪ੍ਰੀਤ ਸਿੰਘ ਬਾਦਲ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ। ਕਿਸੇ ਸਮੇਂ ਸੁਖਬੀਰ ਸਿੰਘ ਬਾਦਲ ਦੇ ਬੇਹੱਦ ਕਰੀਬੀ ਮੰਨੇ ਜਾਂਦੇ ਡਿੰਪੀ ਢਿੱਲੋਂ ਹੋਣਾ ਦੇ ਬਾਰੇ ਕਿਹਾ ਜਾਂਦਾ ਸੀ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੀ ਜਿਹੜੀ ਕਿਚਨ ਕੈਬਨਿਟ ਹੈ, ਜਿਹੜੀ ਕਿਚਨ ਕੈਬਨਿਟ ਹੈ ਉਹਨਾਂ ਦਾ ਹਿੱਸਾ ਨੇ, ਯਾਨੀ ਕਿ ਇੰਨੇ ਕਲੋਜ਼ ਨੇ ਮਨਪ੍ਰੀਤ ਸਿੰਘ ਬਾਦਲ ਨਹੀਂ ਸਗੋਂ ਸੁਖਬੀਰ ਸਿੰਘ ਬਾਦਲ ਹੋਣਾ। ਤਾਂ ਦੱਸ ਦੇ ਕਿ ਹੁਣ ਵੱਡੀ ਖਬਰ ਸਾਹਮਣੇ ਆਈ ਹੈ, ਮਨਪ੍ਰੀਤ ਸਿੰਘ ਬਾਦਲ ਹੋਣਾ ਨੇ ਕਿਹਾ ਕਿ ਡਿੰਪੀ ਢਿੱਲੋਂ ਖੁਦ ਹੀ ਅਕਾਲੀ ਦਲ ਦੇ ਵੱਲੋਂ ਚੋਣ ਨਹੀਂ ਲੜਨਾ ਚਾਹੁੰਦੇ ਸੀ। ਉਹਨਾਂ ਨੇ ਕਿਹਾ ਕਿ ਗਿੱਦੜਬਾਹਾ ਦਾ ਕੱਲਾ ਕੱਲਾ ਬੱਚਾ ਜਾਣਦਾ ਹੈ ਕਿ ਕਿ ਡਿੰਪੀ ਢਿੱਲੋਂ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਇਲੈਕਸ਼ਨ ਲੜਨਾ ਚਾਹੁੰਦੇ, ਤੇ ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਜਿੱਥੋਂ ਤੱਕ ਮੇਰੀ ਗੱਲ ਹੈ ਕਿ ਮੈਂ ਅਕਾਲੀ ਦਲ ਦੇ ਵਿੱਚ ਜਾਵਾਂਗਾ। ਉਹਨਾਂ ਨੇ ਕਿਹਾ ਕਿ ਮੈਂ ਅਕਾਲੀ ਦਲ ਦੇ ਵਿੱਚ ਨਹੀਂ ਜਾ ਰਿਹਾ, ਮੈਂ ਤਾਂ ਬੀਜੇਪੀ ਦਾ ਸੱਚਾ ਸਿਪਾਹੀ ਹਾਂ, ਮੈਂ ਤਾਂ ਬੀਜੇਪੀ ਦਾ ਸੱਚਾ ਸਿਪਾਹੀ ਹਾਂ, ਬੀਜੇਪੀ ਮੇਰਾ ਘਰ ਹੈ ਤੇ ਬੀਜੇਪੀ ਹੀ ਮੇਰਾ ਘਰ ਰਹੇਗੀ। ਤਾਂ ਉਹਨਾਂ ਸੰਭਾਵਨਾਵਾਂ ਦੇ ਉੱਪਰ ਵੀ ਜਿਹੜਾ ਰੋਕ ਲਾ ਦਿੱਤੀ ਹੈ, ਫੁੱਲ ਸਟਾਪ ਲਗਾ ਦਿੱਤਾ ਹੈ ਮਨਪ੍ਰੀਤ ਸਿੰਘ ਬਾਦਲ ਉਹਨਾਂ ਨੇ। ਪੂਰੀ ਜਾਣਕਾਰੀ ਜਿਹੜੀ ਆ ਉਹ ਵੀ ਤੁਹਾਨੂੰ ਦਵਾਂਗੇ ਕਿ ਆਖਰਕਾਰ ਇਹ ਪੂਰਾ ਚੱਲ ਕੀ ਰਿਹਾ, ਕੌਣ ਸਕ੍ਰਿਪਟ ਲਿਖ ਰਿਹਾ, ਜੇ ਸਕ੍ਰਿਪਟ ਹੈ ਤਾਂ, ਕਿਉਂਕਿ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਲੱਗਦੀਆਂ ਨੇ ਕਿ ਜਿਵੇਂ ਮਨਪ੍ਰੀਤ ਸਿੰਘ ਬਾਦਲ ਹੋਣਾ ਦੀ ਐਂਟਰੀ ਇਸ ਗਿੱਦੜਬਾਹਾ ਹਲਕੇ ਦੇ ਵਿੱਚ ਲਿਆਂਦੀ ਗਈ, ਕਿਉਂਕਿ ਮਨਪ੍ਰੀਤ ਸਿੰਘ ਬਾਦਲ ਤੁਹਾਨੂੰ ਯਾਦ ਹੋਊਗਾ ਜਦੋਂ ਜਿਹੜਾ ਉਨੱਤੀ ਸਾਲ ਪਹਿਲਾਂ ਅੱਜ ਤੋਂ ਇਲੈਕਸ਼ਨ ਹੁੰਦੀ ਹੈ, ਜਦੋਂ ਅਕਾਲੀ ਦਲ ਜਦੋਂ ਬਾਈਕਾਟ ਕਰ ਦਿੰਦਾ ਤਾਂ ਬਾਨਵੇਂ ਦੀ ਇਲੈਕਸ਼ਨ ਦਾ, ਉਸ ਤੋਂ ਬਾਅਦ ਜਿਹੜੀ ਪਹਿਲੀ ਇਲੈਕਸ਼ਨ ਹੁੰਦੀ ਹੈ ਫਿਰ ਜ਼ਿਮਨੀ ਚੋਣ ਜਦੋਂ ਹੁੰਦੀ ਹੈ, ਫਿਰ ਮਨਪ੍ਰੀਤ ਸਿੰਘ ਬਾਦਲ ਹੋਣੀ ਆਉਂਦੇ ਆ, ਜਦੋਂ ਅਕਾਲੀ ਦਲ ਹਾਸ਼ੀਏ ਤੇ ਹੁੰਦਾ ਇੱਕ ਵਾਰ ਫਿਰ ਤੋਂ, ਤੇ ਮਨਪ੍ਰੀਤ ਬਾਦਲ ਗਿੱਦੜਬਾਹਾ ਦੀ ਉਹ ਸੀਟ ਕੱਢ ਕੇ ਲਿਆਉਂਦੇ ਆ। ਤਾਂ ਲਗਾਤਾਰ ਕਿਹਾ ਜਾਂਦਾ ਕਿ ਬਹੁਤ ਸਮੇਂ ਤੋਂ ਬਾਅਦ, ਯਾਨੀ ਕਿ ਉੱਨੀ ਸੌ ਸਤਵੰਜਾ ਤੋਂ ਬਾਅਦ ਜਿਹੜਾ ਜਿਹੜੀ ਸੀਟ ਸੀ ਗਿੱਦੜਬਾਹਾ ਇਹ ਅਕਾਲੀ ਦਲ ਦੇ ਕੋਲ ਸੀ, ਪਰ ਬਾਅਦ ਦੇ ਵਿੱਚ ਉੱਥੇ ਕਾਂਗਰਸ ਦੇ ਨੁਮਾਇੰਦਗੇ ਆ ਜਾਂਦੇ ਤੇ ਕਾਂਗਰਸ ਜਿਹੜਾ ਉੱਥੋਂ ਜਿੱਤ ਪ੍ਰਾਪਤ ਕਰਦੀ ਹੈ। ਤਾਂ ਦੱਸ ਦਈਏ ਕਿ ਹੁਣ ਡਿੰਪੀ ਢਿੱਲੋਂ ਹੋਣਾ ਦੇ ਬਾਰੇ ਜੋ ਕਿਆਸਰਾਈਆਂ ਲੱਗ ਰਹੀਆਂ ਸੀ, ਜੋ ਜੋ ਬਿਆਨ ਮੀਡੀਆ ਦੇ ਵਿੱਚ ਡਿੰਪੀ ਢਿੱਲੋਂ ਨੇ ਕਹੇ, ਤੇ ਉਸ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਹੋਣਾ ਦਾ ਪਹਿਲਾ ਬਿਆਨ ਆ ਗਿਆ। ਮਨਪ੍ਰੀਤ ਸਿੰਘ ਬਾਦਲ ਹੋਣਾ ਨੇ ਕਿਹਾ ਕਿ ਮੈਂ ਕਿਧਰੇ ਨਹੀਂ ਜਾ ਰਿਹਾ, ਮੈਂ ਤਾਂ ਬੀਜੇਪੀ ਦੇ ਵਿੱਚ ਹੀ ਰਹੂੰਗਾ, ਬੀਜੇਪੀ ਤਾਂ ਮੇਰਾ ਘਰ ਹੈ ਤੇ ਬੀਜੇਪੀ ਦੇ ਵਿੱਚ ਹੀ ਰਹਿ ਕੇ ਮੈਂ ਆਪਣਾ ਅੱਗੇ ਸਿਆਸੀ ਕਰੀਅਰ ਜਿਹੜਾ ਉਹ ਜਾਰੀ ਰੱਖਾਂਗਾ। ਤਾਂ ਪੂਰੀ ਜਾਣਕਾਰੀ ਲਵਾਂਗੇ, ਵਿਕਰਮ ਮੇਰੇ ਨਾਲ ਮੌਜੂਦ ਰਹਿਣਗੇ, ਕਿਉਂਕਿ ਜਿਸ ਹਿਸਾਬ ਦੀਆਂ ਗੱਲਾਂ ਚੱਲੀਆਂ, ਜੋ ਜੋ ਗੱਲਾਂ ਗਿੱਦੜਬਾਹਾ ਸੀਟ, ਹਾਲਾਂਕਿ ਪਹਿਲਾਂ ਤੋਂ ਹੀ ਮਾਲਵੇ ਦੀ ਜਿਹੜੀ ਗਿੱਦੜਬਾਹਾ ਸੀਟ ਹੈ ਪੂਰੀ ਚਰਚਾ ਦਾ ਵਿਸ਼ਾ ਰਹਿੰਦੀ ਹੈ, ਕਿਉਂਕਿ ਮਾਲਵੇ ਦੀ ਜੇ ਗੱਲ ਕਰਦੇ ਹਾਂ ਤਾਂ ਗਿੱਦੜਬਾਹਾ ਜਿਹੜਾ ਏਰੀਆ ਉਹ ਬਾਦਲਾਂ ਦੇ ਗੜ੍ਹ ਚੋਂ ਆਉਂਦਾ, ਤਾਂ ਦੂਜੇ ਪਾਸੇ ਉਣਹੱਤਰ ਸੀਟਾਂ ਮਾਲਵੇ ਦੀਆਂ ਹੁੰਦੀਆਂ ਨੇ। ਤਾਂ ਦੱਸ ਦੇ ਕਿ ਹੁਣ ਜਿਹੜਾ ਗਿੱਦੜਬਾਹਾ ਸੀਟ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਚੱਲੀਆਂ, ਜਿਹੜਾ ਰੌਲਾ ਪਿਆ, ਜਿਹੜਾ ਕਾਟੋ ਕਲੇਸ਼ ਹੋਇਆ, ਉਸ ਦੇ ਉੱਪਰ ਗੱਲਬਾਤ ਕਰਾਂਗੇ। ਵਿਕਰਮ, ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਡਿੰਪੀ ਢਿੱਲੋਂ ਹੋਣੀ ਪਹਿਲਾਂ ਕਿਹਾ ਜਾਂਦਾ ਕਿ ਉਹ ਕਹਿੰਦੇ ਨੇ ਕਿ ਮੈਨੂੰ ਤਾਂ ਅਕਾਲੀ ਦਲ ਟਿਕਟ ਨਹੀਂ ਦੇ ਰਿਹਾ, ਹਾਲਾਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ ਜਾਂਦੇ ਸੀ, ਪ੍ਰਚਾਰ ਚੱਲ ਰਿਹਾ, ਸਭ ਕੁਝ ਵਧੀਆ ਚੱਲ ਰਿਹਾ ਸੀ, ਰੀਲਾਂ ਪਾ ਰਹੇ ਸੀ ਛੇ ਸੱਤ ਘੰਟੇ ਪਹਿਲਾਂ ਕੱਲ੍ਹ ਉਹ ਆਪਣੇ ਫੇਸਬੁੱਕ ਪੇਜ ਤੇ, ਜਿਹਦੇ ਵਿੱਚ ਬਾਦਲ ਹੋਣਾ ਦੀ ਤਾਰੀਫ ਕਰ ਰਹੇ ਸੀ, ਤੇ ਅਚਾਨਕ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਮੈਂ ਤਾਂ ਅਕਾਲੀ ਦਲ ਛੱਡ ਰਿਹਾ, ਤੇ ਉਲਟਾ ਇਸ ਦਾ ਐਕਸਕਿਊਜ਼ ਦਿੱਤਾ ਜਾਂਦਾ ਕਿ ਮਨਪ੍ਰੀਤ ਸਿੰਘ ਬਾਦਲ ਹੋਣੀ ਅਕਾਲੀ ਦਲ ਦੇ ਵਿੱਚ ਆ ਰਹੇ ਨੇ।
ਬਿਲਕੁਲ, ਸਾਨੂੰ ਸਮਝਣ ਦੀ ਲੋੜ ਹੈ ਕਿ ਆਖਿਰਕਾਰ ਪੋਲਿਟਿਕਸ ਦੇ ਵਿੱਚ ਚੱਲ ਕੀ ਰਿਹਾ। ਮਨਪ੍ਰੀਤ ਸਿੰਘ ਬਾਦਲ ਦੇ ਬਿਆਨ ਨੂੰ ਪਹਿਲਾਂ ਆਪਾਂ ਸਾਡੇ ਦਰਸ਼ਕਾਂ ਤੱਕ ਪਹੁੰਚਾਈਏ ਕਿ ਮਨਪ੍ਰੀਤ ਬਾਦਲ ਕੀ ਕਹਿਣਾ ਚਾਹੁੰਦੇ ਆ। ਦੇਖੋ, ਬਿਆਨ ਆਏ ਲਗਾਤਾਰ ਡਿੰਪੀ ਢਿੱਲੋਂ ਹੋਣਾ ਦੇ ਕੱਲ ਦੇ ਬਿਆਨ ਆ ਰਹੇ ਸੀਗੇ ਔਰ ਉਸ ਤੋਂ ਬਾਅਦ ਹੁਣ ਰਿਐਕਟ ਕੀਤਾ ਮਨਪ੍ਰੀਤ ਸਿੰਘ ਬਾਦਲ ਹੋਣਾ ਨੇ, ਫੋਨ ਤੇ ਵੀ ਗੱਲਬਾਤ ਹੋਈ ਹੈ ਔਰ ਉਦੋਂ ਉਹਨਾਂ ਨੇ ਜ਼ਿਕਰ ਕੀਤਾ ਇਸ ਚੀਜ਼ ਦਾ, ਜਿਹੜੀਆਂ ਗੱਲਾਂ ਉਹਨਾਂ ਨੇ ਕਿਹਾ ਕਿ ਬਿਆਨ ਹੈ ਜਿਹੜਾ ਮੇਰਾ ਮੈਂ ਉਹ ਤੁਹਾਨੂੰ ਭੇਜ ਦਿੰਦਾ, ਤਾਂ ਉਹ ਬਿਆਨ ਜਿਹੜਾ ਉਹਨਾਂ ਨੇ ਭੇਜਿਆ ਮੈਂ ਚਾਹੁੰਦਾ ਕਿ ਅਸੀਂ ਇੱਕ ਵਾਰ ਦੱਸ ਵੀ ਦਈਏ ਸਾਡੇ ਦਰਸ਼ਕਾਂ ਨੂੰ, ਬੜੇ ਤਿੱਖੇ ਸ਼ਬਦ। ਹਾਲਾਂਕਿ ਇਹ ਇਹ ਗੱਲ ਮਨਪ੍ਰੀਤ ਬਾਦਲ ਹੋਣਾ ਨੇ ਕਿ ਇੱਥੇ ਹੁਣ ਜਦੋਂ ਸਿਆਸਤਦਾਨ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਤਾਂ ਲੋਕਾਂ ਦਾ ਵਿਸ਼ਵਾਸ ਯਕੀਨੀ ਤੌਰ ਤੇ ਉੱਠਦਾ ਹੈ ਕਿ ਕੌਣ ਸੱਚਾ ਕੌਣ ਝੂਠਾ, ਭੰਬਲ ਭੂਸੇ ਵਾਲੀ ਸਿਆਸਤ ਚੱਲ ਰਹੀ ਹੈ। ਕਿਉਂਕਿ ਤਿੰਨ ਬੰਦੇ, ਡਿੰਪੀ ਢਿੱਲੋਂ ਦੀ ਆਪਦੀ ਕ੍ਰੈਡੀਬਿਲਟੀ, ਆਪਦੇ ਹਲਕੇ 'ਚ ਪ੍ਰਭਾਵ ਹੈ, ਮਨਪ੍ਰੀਤ ਬਾਦਲ ਉਹਨਾਂ ਦੀ ਆਪਦੀ ਕ੍ਰੈਡੀਬਿਲਟੀ ਹੈ, ਆਪਦਾ ਪ੍ਰਭਾਵ ਰਿਹਾ ਉਹਨਾਂ ਦਾ, ਔਰ ਉੱਥੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਹੈ ਔਰ ਉਹਨਾਂ ਦਾ ਆਪਦਾ ਰੁਤਬਾ। ਹੁਣ ਤਿੰਨਾਂ ਚੋਂ ਝੂਠ ਕੌਣ ਬੋਲ ਰਿਹਾ? ਕਿਉਂਕਿ ਡਿੰਪੀ ਢਿੱਲੋਂ ਨੇ ਇਲਜ਼ਾਮ ਲਾਇਆ ਕਿ ਘਿਓ ਖਿਚੜੀ ਨੇ, ਮਨਪ੍ਰੀਤ ਬਾਦਲ ਵਾਪਸ ਆ ਰਹੇ ਆ, ਸੁਖਬੀਰ ਬਾਦਲ ਉਹਨਾਂ ਨੇ ਮਨਾ ਕਰ ਦਿੱਤਾ ਕਿ ਟਿਕਟ ਜਿਹੜੀ ਹੈ ਉਹਨਾਂ ਦੀ ਕੱਟ ਗਈ ਹੈ ਔਰ ਮੈਂ ਵੀ ਨਹੀਂ ਲੜ ਰਿਹਾ, ਤੁਸੀਂ ਵੀ ਲੜ ਰਹੇ, ਤਾਂ ਆਪਾਂ ਆਪਣੇ ਭਰਾ ਮਨਪ੍ਰੀਤ ਬਾਦਲ ਦੀ ਮਦਦ ਕਰਨੀ ਹੈ। ਇਹ ਡਿੰਪੀ ਢਿੱਲੋਂ ਨੇ ਇਲਜ਼ਾਮ ਲਾਇਆ। ਉੱਥੇ ਸੁਖਬੀਰ ਬਾਦਲ ਨੇ ਅੱਜ ਦਸ ਦਿਨਾਂ ਦਾ ਟਾਈਮ ਦਿੱਤਾ ਡਿੰਪੀ ਢਿੱਲੋਂ ਨੂੰ ਕਿ ਭਾਈ ਦਸ ਦਿਨਾਂ ਦਾ ਮੈਂ ਇੰਤਜ਼ਾਰ ਕਰੂੰਗਾ, ਅਜੇ ਵੀ ਤੁਸੀਂ ਸਾਡੇ ਉਮੀਦਵਾਰ ਹੋ ਅਕਾਲੀ ਦਲ ਦੇ, ਇਹ ਗੱਲ ਕਹੀ ਹੈ ਡਿੰਪੀ ਢਿੱਲੋਂ ਨੂੰ। ਔਰ ਉੱਥੇ ਮਨਪ੍ਰੀਤ ਬਾਦਲ ਨੇ ਬਹੁਤ ਤਿੱਖੇ ਸ਼ਬਦਾਂ ਦੇ ਵਿੱਚ ਜਵਾਬ ਦਿੱਤਾ, ਉਹਨਾਂ ਨੇ ਸਿਰੇ ਤੋਂ ਖਾਰਿਜ ਕੀਤਾ ਇਹਨਾਂ ਇਲਜ਼ਾਮਾਂ ਨੂੰ। ਉਹਨਾਂ ਨੇ ਕਿਹਾ ਕਿ ਜਿਹਨੇ ਕਦੇ ਵੀ ਇੱਕ ਵੀ ਚੋਣ ਨਹੀਂ ਜਿੱਤੀ, ਜਿਹਦੇ ਪੈਰਾਂ ਹੇਠੋਂ ਜ਼ਮੀਨ ਖਿਸਕਦੀ ਨਜ਼ਰ ਆ ਰਹੀ ਹੈ, ਮਨਪ੍ਰੀਤ ਬਾਦਲ ਨੇ ਡਿੰਪੀ ਢਿੱਲੋਂ ਨੂੰ ਕਿਹਾ, ਉਹਨੂੰ ਲੱਗ ਰਿਹਾ ਕਿ ਹੁਣ ਜਿਹੜੀ ਬੀਜੇਪੀ, ਬੇਸਿਕਲੀ ਮਨਪ੍ਰੀਤ ਬਾਦਲ ਕਹਿ ਰਹੇ ਨੇ ਕਿ ਬੀਜੇਪੀ ਵਾਲੇ ਪਾਸੇ ਆ ਰਿਹਾ ਅਕਾਲੀ ਦਲ ਦਾ ਕੈਡਰ ਸਾਰਾ ਔਰ ਇਸ ਕਰਕੇ ਆਪਣੀ ਜ਼ਮੀਨ ਖਿਸਕਦੀ ਨਜ਼ਰ ਆ ਰਹੀ ਹੈ, ਇਸ ਕਰਕੇ ਬੌਖਲਾਹਟ 'ਚ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਆ ਡਿੰਪੀ ਢਿੱਲੋਂ ਹੁਣੀ। ਨਾਲ ਹੀ ਉਹਨਾਂ ਨੇ ਵੀ ਗੱਲ ਕਹੀ ਹੈ ਕਿ ਰਵਾਇਤੀ ਅਕਾਲੀ ਦਲ ਦਾ ਵੋਟ ਬੈਂਕ ਜਿਹੜਾ ਬੀਜੇਪੀ ਵੱਲ ਨੂੰ ਆ ਰਿਹਾ, ਜਿਸ ਕਰਕੇ ਸਾਰੀ ਸਿਚੁਏਸ਼ਨ ਪੈਦਾ ਹੋਈ। ਨਾਲ ਹੀ ਉਹਨਾਂ ਨੇ ਕਿਹਾ ਮੈਂ ਬੀਜੇਪੀ ਦਾ ਵਰਕਰ ਹਾਂ, ਬੀਜੇਪੀ ਮੇਰਾ ਘਰ ਹੈ ਹੁਣ ਤੇ ਹਮੇਸ਼ਾ ਲਈ। ਨਾਲ ਹੀ ਕਿਹਾ ਕਿ ਆਪਣੇ ਜੋ ਪਾਰਟੀ ਦੀਆਂ ਹਦਾਇਤਾਂ ਦੀ ਵਫਾਦਾਰੀ ਨਾਲ ਪਾਲਣਾ ਕਰੂੰਗਾ। ਨਾਲ ਹੀ ਉਹਨਾਂ ਨੇ ਵੀ ਗੱਲ ਕਹੀ ਹੈ, ਕਹਿੰਦੇ ਕਿ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿਸੇ ਨੂੰ ਵੀ ਕਿ ਬੀਜੇਪੀ ਸਾਡੇ ਦੇਸ਼ ਤੇ ਪੰਜਾਬ ਅੰਦਰ ਵਧੀਆ ਕੰਮ ਕਰ ਰਹੀ। ਨਾਲ ਹੀ ਉਸ ਤੋਂ ਬਾਅਦ ਜਿਹੜਾ ਅਖੀਰਲਾ ਪਹਿਰਾ ਪ੍ਰੈਸ ਨੋਟ ਦਾ, ਉਹ 'ਚ ਮਨਪ੍ਰੀਤ ਬਾਦਲ ਨੇ ਡਿੰਪੀ ਢਿੱਲੋਂ ਤੇ ਬਹੁਤ ਵੱਡੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਡਿੰਪੀ ਢਿੱਲੋਂ ਵੱਲੋਂ ਆਮ ਆਦਮੀ ਪਾਰਟੀ ਸ਼ਾਮਲ ਹੋਣ ਲਈ ਆਪਣੀਆਂ ਗੁਪਤ ਕੋਸ਼ਿਸ਼ਾਂ ਨੂੰ ਜਾਇਜ਼ ਠਹਿਰਾਉਣ ਲਈ ਕਵਰ ਕਰਨ ਲਈ ਇੱਕ ਬਹਾਨਾ ਜਿਹੜਾ ਮੇਰੇ ਤੇ ਇਲਜ਼ਾਮ ਲਾਇਆ, ਹੁਣ ਉਹ ਅਕਾਲੀ ਦਲ ਦੀ ਤਰਫੋਂ ਚੋਣ ਲੜਨ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਕਿਉਂਕਿ ਉਹਦੇ ਕੋਲ ਆਪਣੇ ਟਰੈਕਾਂ ਨੂੰ ਢੱਕਣ ਦਾ ਕੋਈ ਅਸਲ ਬਹਾਨਾ ਨਹੀਂ ਸੀ, ਇਸ ਲਈ ਉਹ ਆਪਣੇ ਅਸਲ ਕਾਰਨ ਤੋਂ ਧਿਆਨ ਭਟਕਾਉਣ ਲਈ ਦੋਸ਼ ਲਾ ਰਹੇ ਆ। ਗਿੱਦੜਬਾਹਾ ਦਾ ਬੱਚਾ ਬੱਚਾ ਜਾਣਦਾ ਹੈ ਕਿ ਉਹ ਕੁਝ ਪਿਛਲੇ ਕੁਝ ਮਹੀਨਿਆਂ ਤੋਂ ਆਮ ਆਦਮੀ ਪਾਰਟੀ ਅੱਗੇ ਮੱਥਾ ਟੇਕ ਰਿਹਾ ਹੈ ਅਤੇ ਉਹ ਅਕਾਲੀ ਦਲ ਛੱਡਣ ਅਤੇ ਆਪ ਵਿੱਚ ਸ਼ਾਮਲ ਹੋਣ ਦੀਆਂ ਆਪਣੀਆਂ ਕੋਸ਼ਿਸ਼ਾਂ ਨੂੰ ਜਾਇਜ਼ ਠਹਿਰਾਉਣ ਦਾ ਬਹਾਨਾ ਲੱਭ ਰਿਹਾ ਸੀ। ਮਨਪ੍ਰੀਤ ਬਾਦਲ ਨੇ ਇਹ ਗੱਲ ਕਹੀ ਹੈ ਔਰ ਉੱਥੇ ਹੁਣ ਸਾਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਇਹ ਚਰਚਾ ਤਾਂ ਚੱਲ ਹੀ ਰਹੀ ਸੀ ਕਿ ਡਿੰਪੀ ਢਿੱਲੋਂ ਜੋ ਹੈ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਰਿਹਾ। ਇਹ ਗਰਾਊਂਡ ਦੇ ਉੱਪਰ ਚਰਚਾ ਸੀ ਔਰ ਇਹ ਲਗਾਤਾਰ ਚਰਚਾ ਆ ਵੀ ਰਹੀ ਸੀ ਸਾਹਮਣੇ ਕਿ ਡਿੰਪੀ ਢਿੱਲੋਂ ਅਕਾਲੀ ਦਲ ਵੱਲੋਂ ਲੜਨ ਨਾ ਲੜਨ, ਪਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋ ਸਕਦੇ, ਕਿਉਂਕਿ ਇੱਕ ਸਟਰੋਂਗ ਚਿਹਰਾ ਤਾਂ ਹੈਗਾ ਹੀ ਹੈ ਡਿੰਪੀ ਢਿੱਲੋਂ, ਪਰਸਨਲ ਵੋਟ ਵੀ ਹੈਗਾ, ਕਾਡਰ ਵੀ ਹੈਗਾ, ਉਹਨਾਂ ਦੇ ਨਾਲ ਲੋਕ ਤੁਰਦੇ ਵੀ ਆ। ਆਮ ਆਦਮੀ ਪਾਰਟੀ ਨੂੰ ਇਹੋ ਜਿਹਾ ਬੰਦਾ ਚਾਹੀਦਾ ਕਿ ਮਾਲਵੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਚਾਹੁੰਦੇ ਕਿ ਇੱਕ ਸੀਟ ਜਿਹੜੀ ਉਹ ਜਿੱਦਾਂ ਮਰਜ਼ੀ, ਵਕਾਰ ਦਾ ਸਵਾਲ ਹੈ ਕਿ ਉੱਥੇ ਖਾਤਾ ਖੋਲੀਏ, ਕਿਉਂਕਿ ਅਕਾਲੀਆਂ ਦਾ ਗੜ੍ਹ ਰਿਹਾ ਲਗਾਤਾਰ, ਹਾਲਾਂਕਿ ਕਾਂਗਰਸ ਹੁਣ ਜਿੱਤਦੀ ਰਹੀ ਹੈ ਪਿਛਲੇ ਸਮੇਂ ਤੋਂ, ਪਰ ਇਹ ਚਾਹੁੰਦੇ ਕਿ ਆਮ ਆਦਮੀ ਪਾਰਟੀ ਉੱਥੇ ਮਾਲਵੇ 'ਚ ਇੱਕ ਹੋਰ ਸੀਟ ਲੈ ਜੇ, ਖਾਤਾ ਖੋਲੇ ਆਪਣਾ। ਪਰ ਸਮਝਣ ਦੀ ਸਾਨੂੰ ਲੋੜ ਹੈ ਕਿ ਕ੍ਰੈਡੀਬਿਲਟੀ ਦੀ ਜਦੋਂ ਗੱਲ ਆਉਂਦੀ ਹੈ ਕਿ ਸਿਆਸਤ ਦੇ ਵਿੱਚ ਹੁਣ ਕ੍ਰੈਡੀਬਿਲਟੀ ਘਟ ਗਈ ਹੈ ਲੀਡਰਾਂ ਦੀ, ਲੋਕ ਯਕੀਨ ਕਿਤੇ ਕਰਨ ਕਿ ਇਹਨਾਂ ਚੋਂ ਝੂਠਾ ਕੌਣ ਹੈ। ਤਿੰਨ ਬੰਦੇ ਆ, ਤਿੰਨ ਵੱਡੇ ਲੀਡਰ ਨੇ ਔਰ ਹਾਲਾਂਕਿ ਡਿੰਪੀ ਢਿੱਲੋਂ ਹੁਣੀ ਇਹ ਗੱਲ ਕਹਿ ਰਹੇ ਕਿ ਭਾਈ ਉਹਨਾਂ ਦਾ ਪਰਿਵਾਰ ਸੀਗਾ, ਇਸ ਕਰਕੇ ਮੱਖੀ ਤਰ੍ਹਾਂ ਮੈਨੂੰ ਤਾਂ ਬਾਹਰ ਮਾਰਿਆ ਕੱਢ ਕੇ, ਆਪ ਘਿਓ ਖਿਚੜੀ ਹੋ ਗਏ, ਇਸ ਕਰਕੇ ਮੈਂ ਆ ਗਿਆ। ਪਰ ਉੱਥੇ ਹੀ ਸੁਖਬੀਰ ਬਾਦਲ ਹੁਣਾਂ ਨੇ ਪ੍ਰੈਸ ਨੋਟ ਜਾਰੀ ਕਰਤਾ, ਅੱਜ ਉਹਨਾਂ ਨੂੰ ਵੀ ਮਿਲਣ ਗਏ ਹੋਏ ਸੀ ਲੋਕ, ਉਹਨਾਂ ਨੇ ਵੀ ਇਕੱਠ ਸੱਦ ਲਿਆ। ਜ਼ਾਹਿਰ ਜੀ ਗੱਲ ਹੈ ਕਿ ਸ਼ਕਤੀ ਪ੍ਰਦਰਸ਼ਨ ਤਾਂ ਉਹਨਾਂ ਨੇ ਵੀ ਕਰਨਾ ਸੀਗਾ ਔਰ ਉੱਥੇ ਫਿਰ ਉਹਨਾਂ ਨੇ ਦਸ ਦਿਨਾਂ ਦਾ ਟਾਈਮ ਦਿੱਤਾ। ਹੁਣ ਝੂਠਾ ਕੌਣ ਹੈ ਇਹਨਾਂ ਦੇ ਵਿੱਚੋਂ, ਲੋਕਾਂ ਨੂੰ ਇਹ ਸਮਝ ਨਹੀਂ ਆ ਰਹੀ, ਲੋਕਾਂ ਅੱਗੇ ਭੰਬਲ ਭੂਸੇ ਵਾਲੀ ਸਿਚੁਏਸ਼ਨ ਬਣੀ ਹੋਈ ਹੈ। ਪਰ ਡਿੰਪੀ ਢਿੱਲੋਂ ਇੱਕ ਸਫਲ ਇਵੈਂਟ ਆਰਗੇਨਾਈਜ਼ ਕਰਨ ਚ ਕਾਮਯਾਬ ਰਹੇ ਆ। ਮੈਨੂੰ ਲੱਗਦਾ ਕਿ ਜਿਹੜਾ ਇਵੈਂਟ ਜਿਸ ਤਰੀਕੇ ਨਾਲ ਇੱਕ ਐਂਟਰੀ ਹੁੰਦੀ ਹੈ ਕਿਸੇ ਪਾਰਟੀ ਚ ਲੀਡਰ ਦੀ, ਉਹ ਕ੍ਰੀਏਟ ਕਰਨ ਚ ਡਿੰਪੀ ਢਿੱਲੋਂ ਕਾਮਯਾਬ ਰਹੇ ਆ, ਕਿਉਂਕਿ ਜਿਸ ਤਰੀਕੇ ਦੀ ਸਿੰਪਥੀ ਲੈਣ ਦੀ ਕੋਸ਼ਿਸ਼ ਹੁੰਦੀ ਹੈ ਬੰਦੇ ਦੀ, ਕੱਲ ਉਹ ਭਾਵੁਕ ਵੀ ਹੋਏ, ਇਮੋਸ਼ਨਲ ਵੀ ਹੋਏ, ਜ਼ਾਹਿਰ ਜੀ ਗੱਲ ਹੈ ਕੋਈ ਵਜ੍ਹਾ ਤਾਂ ਹੋਊਗੀ, ਇਹ ਨਹੀਂ ਅਸੀਂ ਡਿਨਾਈ ਕਰ ਸਕਦੇ, ਕੁਛ ਨਾ ਕੁਛ ਜਿਹੜੀ ਗੱਲ,
ਕਿਉਂਕਿ ਨਾਲ ਦੀ ਨਾਲ ਦਲਜੀਤ ਸਿੰਘ ਚੀਮਾ ਉਹਨਾਂ ਦਾ ਵੀ ਬਿਆਨ ਆ ਜਾਂਦਾ। ਹਾਲਾਂਕਿ ਇੱਕ ਗੱਲ ਜ਼ਰੂਰ ਦੇਖਣ ਵਾਲੀ ਹੈ ਵਿਕਰਮ, ਕਿਉਂਕਿ ਜਦੋਂ ਅਕਾਲੀ ਦਲ ਦੇ ਵਿੱਚੋਂ ਕੋਈ ਜਾਂਦਾ ਲੀਡਰ ਤਾਂ ਇਹ ਬੜਾ ਹਮਲਾਵਰ ਹੋ ਜਾਂਦੇ ਨੇ ਉਹਨੂੰ ਲੈ ਕੇ, ਅਕਾਲੀ ਦਲ ਦੇ ਜਿਹੜੇ ਪੂਰਾ ਰਿਐਕਟ ਕਰਦੇ ਨੇ, ਚਾਹੇ ਅਰਸ਼ਦੀਪ ਕਲੇਰ ਹੋਣ, ਉਹ ਪੂਰਾ ਐਦਾਂ ਬੋਲਦੇ ਨੇ, ਅਗਰੈਸਿਵ ਹੋ ਕੇ ਬੋਲਦੇ ਨੇ ਕਿ ਨਹੀਂ ਅਕਾਲੀ ਦਲ ਦੇ ਵਿੱਚ ਜੇ ਕੋਈ ਜਾਂਦਾ ਜਾਵੇ ਸਾਨੂੰ ਕੋਈ ਲੋੜ ਨਹੀਂ ਆ, ਜੇ ਇਹ ਬਿਆਨ ਦੇ ਦਿੰਦੇ ਨੇ। ਦਲਜੀਤ ਸਿੰਘ ਚੀਮਾ ਹੁਣ ਉਹ ਵੀ ਬੋਲਦੇ ਨਜ਼ਰ ਆਉਂਦੇ ਆ। ਪਰ ਜੋ ਡਿੰਪੀ ਢਿੱਲੋਂ ਛੱਡ ਕੇ ਗਏ ਆ ਤਾਂ ਬਹੁਤਾ ਜਿਹੜਾ ਕਿਸੇ ਨੇ ਕੋਈ ਜ਼ਿਆਦਾ ਅਗਰੈਸ਼ਨ ਨਹੀਂ ਦਿਖਾਇਆ ਤੇ ਮਾਮੂਲੀ ਜਿਹੀਆਂ ਗੱਲਾਂ ਕਹੀਆਂ ਕਿ ਨਹੀਂ ਜੀ ਡਿੰਪੀ ਢਿੱਲੋਂ ਤਾਂ ਸਾਡੇ ਹੁਣ ਵੀ ਸਤਿਕਾਰਯੋਗ। ਉਹਨਾਂ ਨੇ ਕਿਹਾ ਕਿ ਅਸੀਂ ਸਮਾਂ ਦਿੰਦੇ ਹਾਂ, ਡਿੰਪੀ ਢਿੱਲੋਂ ਹੋਣਾ ਦੀ ਨਾਮ ਤਿਆਰ ਸੀਗਾ, ਉਹਨੇ ਕਿਹਾ ਕਿ ਬਸ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਡਿਕਲੇਅਰ ਕਰ ਦੇਣਾ ਸੀ ਕਿ ਡਿੰਪੀ ਢਿੱਲੋਂ ਜਿਹੜੇ ਆ ਇੱਥੋਂ ਉਮੀਦਵਾਰ ਹੋਣਗੇ। ਪਰ ਉਹ ਕਹਿੰਦੇ ਕਿ ਦੋ ਮਹੀਨੇ ਪਹਿਲਾਂ ਅੱਜ ਸੁਖਬੀਰ ਸਿੰਘ ਬਾਦਲ ਹੋਣਾ ਨੇ ਆਪਣੇ ਬਾਦਲ ਪਿੰਡ ਇਕੱਠ ਕੀਤਾ ਸੀ, ਉੱਥੇ ਵੀ ਬਹੁਤ ਸਾਰੇ ਜਿਹੜੇ ਉਹਨਾਂ ਨੇ ਇੱਕ ਸ਼ਕਤੀ ਪ੍ਰਦਰਸ਼ਨ ਕੀਤਾ, ਆਸੇ-ਪਾਸੇ ਦੇ ਪਿੰਡਾਂ ਤੋਂ ਜਿਹੜੇ ਮੋਹਤਬਰ ਬੰਦੇ ਉਹਨਾਂ ਨੂੰ ਬੁਲਾਇਆ ਤੇ ਉੱਥੇ ਉਹਨਾਂ ਨੇ ਜੋ ਗੱਲਾਂ ਕਹੀਆਂ, ਉਹਨਾਂ ਨੇ ਕਿਹਾ ਕਿ ਜਿਹੜੇ ਡਿੰਪੀ ਢਿੱਲੋਂ ਆ ਉਹ ਕਹਿੰਦੇ ਤਾਂ ਦੋ ਮਹੀਨੇ ਪਹਿਲਾਂ ਮੈਨੂੰ ਪਤਾ ਕਿ ਦੋ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਦੇ ਨਾਲ ਮੀਟਿੰਗਾਂ ਕਰ ਰਹੇ ਸੀ ਕਿ ਹਾਂ ਆਮ ਆਦਮੀ ਪਾਰਟੀ ਦੇ ਵੱਲ ਚਲੇ ਜਾਣਾ। ਪਰ ਉਹੀ ਗੱਲ ਜਿਹੜੀ ਆ ਮਨਪ੍ਰੀਤ ਸਿੰਘ ਬਾਦਲ ਹੋਣਾ ਨੇ ਵੀ ਜਿਹੜੀ ਇੱਕ ਬੜੀ ਇੰਟਰਸਟਿੰਗ ਗੱਲ ਲਿਖੀ, ਉਹਨਾਂ ਨੇ ਲਿਖਿਆ ਕਿ ਡਿੰਪੀ ਢਿੱਲੋਂ ਅਕਾਲੀ ਦਲ ਦੇ ਚੋਣ ਜਿਹੜਾ ਅਕਾਲੀ ਦਲ ਦੇ ਤਰਫੋਂ ਚੋਣ ਨਹੀਂ ਲੜਨਾ ਚਾਹੁੰਦੇ ਸੀ, ਜਾਣੀ ਕਿ ਤੱਕੜੀ ਤੋਂ ਤੱਕੜੀ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ ਸੀ, ਉਹ ਆਮ ਆਦਮੀ ਪਾਰਟੀ ਦੇ ਵੱਲ ਜਿਹੜਾ ਜਾਣਾ ਚਾਹੁੰਦੇ ਸੀ। ਉਹਨਾਂ ਨੇ ਦੇਖਿਆ ਕਿ ਹੁਣ ਮੈਂ ਕਿਵੇਂ ਛੱਡ ਕੇ ਜਾਊਂ, ਕਿਉਂਕਿ ਜਿਸ ਹਿਸਾਬ ਦਾ ਕਿਹਾ ਜਾਂਦਾ ਕਿ ਬੜੇ ਕਰੀਬੀ ਨੇ, ਸਾਰੇ ਬਿਜ਼ਨਸ ਸਾਂਝੇ ਨੇ, ਸਭ ਕੁਝ ਹੈ, ਜਿਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ, ਤਾਂ ਫਿਰ ਡਿੰਪੀ ਢਿੱਲੋਂ ਹੋਣਾ ਨੇ ਉਹ ਕਹਿੰਦੇ ਕਿ ਸੋਚਿਆ ਹੋਊਗਾ ਕਿ ਹਾਂ ਠੀਕ ਹੈ ਹੁਣ ਕਿਸੇ ਹੋਰ ਨਵੇਂ ਬੰਦੇ ਦੀ ਐਂਟਰੀ, ਜਾਂ ਜਿਵੇਂ ਕਹਿ ਲਈਏ ਆਪਾਂ ਪੰਜਾਬੀ 'ਚ ਕਹਿੰਦੇ ਆ ਕਿ ਮੋਢੇ ਤੇ ਬੰਦੂਕ ਧਰਨੀ, ਤਾਂ ਡਿੰਪੀ ਢਿੱਲੋਂ ਹੋਣਾ ਨੇ ਸਿੱਧੇ ਤੌਰ ਤੇ ਹੁਣ ਮਨਪ੍ਰੀਤ ਸਿੰਘ ਬਾਦਲ ਹੋਣਾ ਦੇ ਮੋਢੇ ਤੇ ਬੰਦੂਕ ਧਰੀ ਤੇ ਨਿਸ਼ਾਨਾ ਲਾਉਣ ਦੀ ਕੋਸ਼ਿਸ਼ ਕਰੀ, ਕਿਤੇ ਨਾ ਕਿਤੇ ਉਹ ਮੈਨੂੰ ਲੱਗਦਾ ਸਫਲ ਵੀ ਹੋਇਆ, ਨਿਸ਼ਾਨਾ ਲੱਗ ਗਿਆ ਕਿਤੇ ਨਾ ਕਿਤੇ।
ਦੇਖੋ, ਕਿਤੇ ਨਾ ਕਿਤੇ ਗੱਲ ਕਹੀ ਜਾ ਸਕਦੀ ਹੈ ਮਨਦੀਪ, ਪਰ ਜਿਸ ਤਰ੍ਹਾਂ ਦੀ ਗੱਲ ਡਿੰਪੀ ਢਿੱਲੋਂ ਹੋਣਾ ਦਾ ਆਪਣੇ ਇਲਾਕੇ ਦੇ ਵਿੱਚ ਰਸੂਖ ਹੈ, ਜਦੋਂ ਵੱਡੇ ਵੱਡੇ ਲੀਡਰ ਜਿਹੜੇ ਆ ਉਹ ਧਰਾਸ਼ਾਹੀ ਹੋ ਗਏ, ਈਵਨ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਵਿੱਚ ਨਹੀਂ ਰਹੇ, ਉਹ ਵੀ ਹਾਰ ਜਾਂਦੇ ਆ ਚੋਣ, ਪਰ ਡਿੰਪੀ ਢਿੱਲੋਂ ਤੇਰਾਂ ਚੌਦਾਂ ਸੌ ਵੋਟਾਂ ਦੇ ਮਾਰਜਨ ਨਾਲ ਹਾਰੇ, ਚੋਣ ਤਾਂ ਹਾਰੇ, ਪਰ ਉਸੇ ਗੱਲ ਦਾ ਜ਼ਿਕਰ ਕਰ ਰਹੇ ਆ ਜਿਸ ਤਰੀਕੇ ਦੇ ਨਾਲ ਮਨਪ੍ਰੀਤ ਬਾਦਲ ਬਿਆਨ ਦੇ ਰਹੇ ਕਿ ਇੱਕ ਵੀ ਚੋਣ ਨਾ ਜਿੱਤਣ ਵਾਲਾ। ਹਾਲਾਂਕਿ ਜੋ ਵੋਟ ਤਾਂ ਭਾਵੇਂ ਇੱਕ ਹੀ ਬਹੁਤ ਹੁੰਦੀ ਹੈ, ਇੱਕ ਵੋਟ ਤੇ ਬੰਦਾ ਜਿੱਤ ਜੇ ਉਹ ਜਿੱਤ ਮੰਨੀ ਜਾਂਦੀ ਹੈ, ਜਿੱਤ ਤਾਂ ਜਿੱਤ ਹੁੰਦੀ ਹੈ, ਪਰ ਤੇਰਾਂ ਸੌ ਵੋਟਾਂ ਤੋਂ ਹਾਰੇ ਆ ਡਿੰਪੀ, ਪਰ ਆਪਦੀ ਕ੍ਰੈਡੀਬਿਲਟੀ ਤਾਂ ਹੈਗੀ ਆ। ਵਰਕਰ ਕਿੰਨਾ ਜਿਹੜਾ ਹੁਣ ਨਾਲ ਤੁਰਿਆ ਉਹ ਕਿੰਨਾ ਕੁ ਸਹੀ ਤਰੀਕੇ ਨਾਲ ਉਹਨਾਂ ਨੂੰ ਭੁਗਤੂਗਾ ਉਹਨਾਂ ਵਾਲੇ ਪਾਸੇ। ਦੇਖੋ, ਪਰਸੋਂ ਨੂੰ ਜੁਆਇਨ ਕਰ ਰਹੇ ਆ ਡਿੰਪੀ ਢਿੱਲੋਂ, ਇਹ ਗੱਲ ਪੱਕੀ ਕਲੀਅਰ ਆ, ਕਿਉਂਕਿ ਲਗਾਤਾਰ ਚਰਚਾ ਚੱਲ ਰਹੀ ਸੀ ਪਿਛਲੇ ਦੋ ਢਾਈ ਮਹੀਨਿਆਂ ਤੋਂ ਇਹ ਚਰਚਾ ਚੱਲ ਰਹੀ ਸੀ ਔਰ ਲਗਾਤਾਰ ਸਾਡੇ ਤੱਕ ਵੀ ਤੁਸੀਂ ਆਪਾਂ ਵੀ ਇੱਕ ਦੋ ਵਾਰ ਚਰਚਾ ਕੀਤੀ ਕਿ ਡਿੰਪੀ ਢਿੱਲੋਂ ਨੂੰ ਲੈ ਕੇ ਚਰਚਾ ਆ ਰਹੀ ਹੈ, ਉੱਥੇ ਗਰਾਊਂਡ ਤੇ ਚਰਚਾ ਆ ਰਹੀ। ਜਿਹੜੀ ਗੱਲ ਦਾ ਜ਼ਿਕਰ ਮਨਪ੍ਰੀਤ ਬਾਦਲ ਨੇ ਕੀਤਾ ਨਾ ਮਨਦੀਪ, ਉਹ ਉਹ ਚਰਚਾ ਹੈਗੀ ਸੀਗੀ ਗਰਾਊਂਡ ਦੇ ਉੱਪਰ। ਮਨਪ੍ਰੀਤ ਬਾਦਲ ਨੇ ਤਾਂ ਨਾਂ ਲੈ ਕੇ ਕਿਹਾ ਕਿ ਡਿੰਪੀ ਢਿੱਲੋਂ ਨੂੰ ਪਿਛਲੇ ਮਹੀਨਿਆਂ ਤੋਂ ਕੁਝ ਆਮ ਆਦਮੀ ਪਾਰਟੀ ਵੱਲ ਜਾ ਰਹੇ ਆ, ਬੱਚਾ ਹਰੇਕ ਬੱਚੇ ਨੂੰ ਪਤਾ, ਇਹ ਗੱਲ ਕਹੀ ਹੈ। ਤਾਂ ਇਹ ਗਰਾਊਂਡ ਤੇ ਤਾਂ ਚਰਚਾ ਸੀ, ਪਰ ਇਸ ਤਰੀਕੇ ਦੀ ਕੜਵਾਹਟ ਦੇ ਨਾਲ ਜਾਣਗੇ ਜਾਂ ਵਾਕਈ ਇਹ ਕੋਈ ਸਟ੍ਰੈਟਜੀ ਸੀਗੀ? ਕਿਉਂਕਿ ਦੇਖੋ ਬਹੁਤ ਕਲੋਜ਼ ਨੇ ਸੁਖਬੀਰ ਸਿੰਘ ਬਾਦਲ ਹੋਣਾ ਦੇ, ਬਹੁਤ ਕਲੋਜ਼ ਹੈ, ਐਵੇਂ ਨਹੀਂ ਕੋਈ ਛੱਡਦਾ ਹੁੰਦਾ। ਔਰ ਜੇ ਕੋਈ ਛੋਟੀਆਂ-ਮੋਟੀਆਂ ਹੁੰਦੀਆਂ ਗੱਲਾਂ, ਕਿਉਂਕਿ ਜਦੋਂ ਬੰਦਾ ਬਿਜ਼ਨਸਮੈਨ ਹੁੰਦਾ ਵਾ, ਵੱਡੇ ਬਿਜ਼ਨਸਮੈਨ ਨੇ, ਇੰਨੀਆਂ ਬੱਸਾਂ ਚੱਲਦੀਆਂ ਨੇ ਇਹਨਾਂ ਦੀਆਂ ਨਿਊ ਦੀਪ ਦੇ ਨਾਂ ਤੋਂ, ਤਾਂ ਵੱਡੇ ਬਿਜ਼ਨਸਮੈਨ ਤਾਂ ਹੈਗੇ ਹੀ ਹੈ, ਪਰ ਉੱਥੇ ਹੀ ਬੰਦੇ ਦੀ ਇੱਛਾ ਵੀ ਹੁੰਦੀ ਹੈ ਕਿ ਭਾਈ ਮੈਂ ਵੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਕੇ ਚਲਾ ਜਾਵਾਂ। ਹਰ ਬੰਦੇ ਨੂੰ ਇਹ ਤਾਂ ਲੱਗਦਾ ਹੀ ਹੈ ਕਿ ਪੈਸਾ ਤਾਂ ਕਮਾ ਲਿਆ, ਹੁਣ ਪਾਵਰ ਵੀ ਦੇਖ ਲਈ। ਹਾਲਾਂਕਿ ਉਹ ਪਾਵਰ ਕਿਚਨ ਕੈਬਨਿਟ ਦੇ ਮੈਂਬਰ ਸੀਗੇ ਸੁਖਬੀਰ ਬਾਦਲ ਹੋਣਾ ਦੇ, ਪਰ ਉਹ ਪਾਵਰ ਜਿਹੜਾ ਬੰਦਾ ਇੱਕ ਤਾਂ ਕਿਸੇ ਦੇ ਸਿਰ ਤੇ ਇੱਕ ਬੰਦੇ ਨੂੰ ਲੱਗਦਾ ਕਿ ਮੈਂ ਵੀ ਆਪਦੇ ਸਿਰ ਤੇ ਕੁਝ ਕਰਕੇ ਦੇਖ ਲਵਾਂ, ਤਾਂ ਇਹ ਜ਼ਰੂਰ ਇੱਛਾ ਤਾਂ ਹੈਗੀ ਸੀਗੀ। ਹੁਣ ਸ਼ਾਇਦ ਇੱਛਾ ਆਮ ਆਦਮੀ ਪਾਰਟੀ 'ਚ ਆਉਂਦੇ ਆ ਪੂਰੀ ਹੁੰਦੀ ਹੈ ਕਿ ਨਹੀਂ ਦੇਖਣਾ ਹੋਊ, ਕਿਉਂਕਿ ਲੋਕਾਂ ਨੇ ਵੋਟਾਂ ਪਾਉਣੀਆਂ, ਸਰਕਾਰ ਜ਼ੋਰ ਲਾਊਗੀ ਆਪਦਾ, ਉਧਰ ਸੁਖਬੀਰ ਬਾਦਲ ਜ਼ੋਰ ਲਾਉਣਗੇ, ਉਧਰ ਮਨਪ੍ਰੀਤ ਬਾਦਲ ਵੀ ਨਹੀਂ ਚਾਹਣਗੇ ਕਿ ਜਿੱਤ ਜਾਣ, ਕਿਉਂਕਿ ਆਪਸ ਦੇ ਵਿੱਚ ਜਿਹੜੀਆਂ ਟਸਲਾਂ ਨੇ ਉਹ ਜਦੋਂ ਅਕਾਲੀ ਦਲ ਤੋਂ ਮਨਪ੍ਰੀਤ ਬਾਦਲ ਵੱਖ ਹੋਏ ਸੀ ਮਨਦੀਪ, ਉਦੋਂ ਇਹਨਾਂ ਦੇ ਕੋਲੇ ਦੋ ਰਾਹ ਸੀ। ਜ਼ਿਕਰ ਜਿਹੜਾ ਡਿੰਪੀ ਢਿੱਲੋਂ ਹੋਣਾ ਨੇ ਵੀ ਕੀਤਾ ਕਿ ਸਾਡੇ ਕੋਲੇ ਦੋ ਰਾਹ ਸੀਗੇ ਕਿ ਜਾਂ ਤਾਂ ਅਸੀਂ ਚਲੇ ਜਾਈਏ ਪੀਪੀਪੀ ਦੇ ਵਿੱਚ ਜਦੋਂ ਇਹਨਾਂ ਨੇ ਆਪਦੀ ਪਾਰਟੀ ਬਣਾਈ ਹੈ ਮਨਪ੍ਰੀਤ ਬਾਦਲ ਹੋਣਾ ਨੇ, ਜਾਂ ਸਾਡੇ ਕੋਲੇ ਆਪਸ਼ਨ ਸੀ ਕਿ ਅਸੀਂ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਰਹੀਏ। ਸੁਖਬੀਰ ਸਿੰਘ ਬਾਦਲ ਹੋਣਾ ਨੂੰ ਉਦੋਂ ਕਾਕਾ ਜੀ ਕਿਹਾ ਜਾਂਦਾ ਸੀ ਕਿ ਕਾਕਾ ਜੀ ਦੇ ਨਾਲ, ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਅਸੀਂ ਰਹੀਏ। ਤਾਂ ਫਿਰ ਅਸੀਂ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਚਲੇ ਗਏ, ਇਹ ਵੀ ਯੰਗ ਸੀ, ਉਹ ਵੀ ਯੰਗ ਸੀ, ਸੁਖਬੀਰ ਸਿੰਘ ਬਾਦਲ ਹੋਣੀ ਵੀ, ਔਰ ਉਦੋਂ ਤੋਂ ਨਾਲ ਨੇ। ਫਿਰ ਇਸ ਕਰਕੇ ਆਪਸ ਦੇ ਵਿੱਚ ਪਰਚੋ ਪਰਚੇ ਪਰਚੀ ਵੀ ਹੋਇਆ ਕੰਮ, ਕਿਉਂਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ ਇਹਨਾਂ ਤੇ ਪਰਚੇ ਵੀ ਹੋਏ, ਟਰਾਂਸਪੋਰਟ ਨੂੰ ਵੀ ਇਹਨਾਂ ਦੇ ਨੂੰ ਥੋੜਾ ਬਹੁਤਾ ਨੁਕਸਾਨ ਹੋਇਆ। ਉਦੋਂ ਜ਼ਿਕਰ ਡਿੰਪੀ ਢਿੱਲੋਂ ਨੇ ਵੀ ਕੀਤਾ ਇਸ ਗੱਲ ਦਾ। ਤਾਂ ਡਿੰਪੀ ਢਿੱਲੋਂ ਹੋਣਾ ਦੀ ਆਪਸ ਚ ਮਨਪ੍ਰੀਤ ਬਾਦਲ ਨਾਲ ਨਹੀਂ ਬਣਦੀ।
ਇਹ ਗੱਲ ਡਿੰਪੀ ਨੂੰ ਤਾਂ ਪਤਾ ਸੀ, ਪਰ ਉਹਨਾਂ ਨੂੰ ਇਹ ਸੀਗਾ ਕਿ ਸੁਖਬੀਰ ਬਾਦਲ ਹੋਣਾ ਦੀ ਵੀ ਨਹੀਂ ਬਣਦੀ ਮਨਪ੍ਰੀਤ ਬਾਦਲ ਨਾਲ।
ਹੂੰ
ਪਰ ਉਹ ਤਾਂ ਕਿਹਾ ਜਾਂਦਾ ਨਾ ਖੂਨ ਦੇ ਰਿਸ਼ਤੇ ਆਪਸ ਦੇ ਵਿੱਚ ਖੂਨ, ਕਹਿੰਦੇ ਕਿ ਜਦੋਂ ਕੋਈ ਆਪਦਾ ਮਾਰੂਗਾ ਤਾਂ ਇਹ ਤਾਂ ਵੀ ਛਾਵੇਂ ਤਾਂ ਸੁੱਟੂਗਾ, ਤਾਂ ਪਰ ਉਹੀ ਗੱਲ ਸ਼ਾਇਦ ਆਪਸ ਦੇ ਵਿੱਚ ਇੱਕਮਿਕ ਹੋਣ ਜਾ ਰਹੇ ਹੋਣ, ਇਸ ਗੱਲ ਦੀ ਚਰਚਾ ਜਿਹੜੀ ਡਿੰਪੀ ਤੱਕ ਪਹੁੰਚੀ।
ਹੂੰ ਹੂੰ ਛਾਵੇਂ ਸੱਟੂਗਾ। ਹੂੰ ਹੂੰ ਪਰ ਇਹ ਵੀ ਗੱਲ ਹੂੰ
ਪਰ ਜਿੱਥੇ ਜਿਵੇਂ ਡਿੰਪੀ ਹੋਣਾ ਦੇ ਇਲਜ਼ਾਮਾਂ ਤੋਂ ਬਾਅਦ ਸੁਖਬੀਰ ਬਾਦਲ ਦਾ ਬਿਆਨ ਆਇਆ ਕਿ ਪਾਰਟੀ ਮੇਰੇ ਲਈ ਸਭ ਤੋਂ ਉੱਪਰ ਆ, ਪਰਿਵਾਰ ਤੋਂ ਵੀ ਉੱਪਰ ਆ ਪਾਰਟੀ, ਇਹ ਜ਼ਿਕਰ ਕੀਤਾ।
ਹੂੰ
ਉੱਥੇ ਬਿਆਨ ਅਕਾਲੀ ਦਲ ਦਾ ਆ ਗਿਆ। ਅਕਾਲੀ ਦਲ ਕਹਿ ਰਿਹਾ ਕਿ ਨਹੀਂ, ਕੋਈ ਬਾਹਰਲਾ ਬੰਦਾ ਕੈਂਡੀਡੇਟ ਨਹੀਂ ਹੋਊਗਾ। ਹੁਣ ਬਿਆਨ ਮਨਪ੍ਰੀਤ ਬਾਦਲ ਹੋਣਾ ਦਾ ਵੀ ਆ ਗਿਆ। ਇਸ ਸਿਚੁਏਸ਼ਨ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਸ਼ਾਇਦ ਹੋ ਸਕਦਾ ਨਾ ਆਉਣ ਮਨਪ੍ਰੀਤ ਬਾਦਲ, ਪਰ ਇਹ ਜੇ ਆਉਂਦੇ ਆ ਤਾਂ ਕ੍ਰੈਡੀਬਿਲਟੀ ਤੇ ਸਵਾਲ ਬਹੁਤ ਵੱਡਾ ਖੜਾ ਹੋਊਗਾ ਕਿ ਆਖਿਰਕਾਰ ਲੀਡਰਾਂ ਦੀ ਕ੍ਰੈਡੀਬਿਲਟੀ ਕੀ ਹੈ, ਕਿਉਂਕਿ ਮਨਪ੍ਰੀਤ ਬਾਦਲ ਦੀ ਫਿਰ ਚੌਥੀ ਪਾਰਟੀ ਹੋਈ, ਯਾਨੀ ਘਰ ਵਾਪਸੀ ਤਾਂ ਹੋ ਜਾਊਗੀ।
ਹੂੰ ਹੂੰ ਹੂੰ
ਅਕਾਲੀ ਦਲ ਤੋਂ ਪਚਾਨਵੇਂ ਤੋਂ ਸਫ਼ਰ ਸ਼ੁਰੂ ਕੀਤਾ ਉਹਨਾਂ ਨੇ ਔਰ ਉੱਥੋਂ ਬਾਅਦ ਫਿਰ, ਪਰ ਇਹ ਜੇ ਅਸੀਂ ਇੱਕ ਇੱਕ ਕਰਕੇ ਗਿਣੀਏ, ਬੇਸ਼ੱਕ ਆਪਦੀ ਮਾਂ ਪਾਰਟੀ 'ਚ ਹੀ ਜਾ ਰਹੇ ਹੋਣਗੇ, ਪਰ ਇਹ ਫਿਰ ਚੌਥੀ ਪਾਰਟੀ ਹੋ, ਚੌਥੀ ਵਾਰ ਪਾਰਟੀ ਬਦਲਣ ਜਾ ਰਹੇ ਹੋਣਗੇ।
ਹੂੰ ਹੂੰ
ਪਹਿਲੀ ਵਾਰ ਅਕਾਲੀ ਦਲ, ਫਿਰ ਪੀਪੀਪੀ, ਫਿਰ ਕਾਂਗਰਸ 'ਚ ਗਏ, ਫਿਰ ਬੀਜੇਪੀ ਦੇ ਵਿੱਚ, ਇਹ ਫਿਰ ਪੰਜਵੀਂ ਵਾਰ ਹੋ ਜਾਣਾ ਕੰਮ।
ਹੂੰ ਹੂੰ
ਪਰ ਲੱਗਦਾ ਨਹੀਂ ਗਿਆ ਮਨਪ੍ਰੀਤ ਬਾਦਲ ਨੇ ਜਿਸ ਤਰ੍ਹਾਂ ਦਾ ਪ੍ਰਤੀਕਰਮ ਦਿੱਤਾ। ਔਰ ਬਾਕੀ ਤਾਂ ਸਿਆਸਤ ਦੇ ਵਿੱਚ ਦੇਖੋ ਕੁਝ ਘੰਟਿਆਂ, ਮਿੰਟਾਂ, ਸਕਿੰਟਾਂ 'ਚ ਗੇਮ ਦੀ ਬਦਲ ਜਾਂਦੀ ਹੈ। ਅਸੀਂ ਆਪਾਂ ਦੇਖਿਆ ਜਦੋਂ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੀ ਡਿਵੈਲਪਮੈਂਟ ਹੋਈ, ਉਹ ਵੀ ਦੇਖਿਆ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਸਿਚੁਏਸ਼ਨ ਬਦਲ ਰਹੀ ਸੀ।
ਬਿਲਕੁਲ। ਹੂੰ ਹੂੰ
ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਇਆ ਜਾਣਾ ਸੀ, ਜਲੰਧਰ ਦੀ ਬਾਈ ਇਲੈਕਸ਼ਨ ਲਾ ਲਓ,
ਜਲੰਧਰ ਦੀ ਬਾਈ ਇਲੈਕਸ਼ਨ ਲਾ ਲਓ, ਪਹਿਲਾਂ ਅਕਾਲੀ ਦਲ ਦੇ ਉਹ ਸਵੇਰੇ ਸ਼ਾਮਲ ਹੋ ਜਾਂਦੇ ਆਮ ਆਦਮੀ ਪਾਰਟੀ ਦੇ ਵਿੱਚ ਤੇ ਬਾਅਦ ਦੇ ਵਿੱਚ ਫੇਰ ਬੀਬੀ ਜਗੀਰ ਕੌਰ ਉਹਨਾਂ ਨੂੰ, ਸੁਰਜੀਤ ਕੌਰ ਉਹਨਾਂ ਨੂੰ ਸ਼ਾਮਲ ਕਰਾ ਜਾਂਦੇ ਆ।
ਹਾਂ ਤਾਂ ਹਾਂ ਬਿਲਕੁਲ ਬਿਲਕੁਲ ਠੀਕ ਹੈ ਤੁਹਾਡੀ ਗੱਲ। ਜਦੋਂ ਕੈਪਟਨ ਦੀ ਵੀ ਸੀ ਮਨਦੀਪ, ਉਦੋਂ ਦੇਖੋ ਨਾ ਕਿ ਸੁਖਜਿੰਦਰ ਕੈਪਟਨ ਨੂੰ ਲਾਹਿਆ ਗਿਆ, ਨਵਜੋਤ ਸਿੱਧੂ ਦਾ ਲੱਗ ਰਿਹਾ ਸੀ ਕਿ ਬਣਨਗੇ ਨਵਜੋਤ ਸਿੱਧੂ, ਔਰ ਉਸ ਤੋਂ ਬਾਅਦ ਫਿਰ ਚੰਨੀ ਦਾ ਤਾਂ ਕਿਸੇ ਕਿਸੇ ਨੇ ਸੋਚਿਆ ਹੀ ਨਹੀਂ ਸੀ ਕਿ ਚੰਨੀ ਸੀਐਮ ਬਣਨਗੇ, ਔਰ ਖੁਦ ਚੰਨੀ ਨੂੰ ਵੀ ਨਹੀਂ ਪਤਾ ਸੀ।
ਹੂੰ ਹੂੰ ਹੂੰ
ਸੁਖਜਿੰਦਰ ਰੰਧਾਵਾ ਦਾ ਸਭ ਕੁਝ ਤੈਅ, ਖਬਰਾਂ ਇੱਧਰ ਉੱਧਰ ਫਲੈਸ਼ ਹੋ ਗਈਆਂ।
ਹੂੰ ਹੂੰ
ਜਿਹੜੇ ਸੁਖਜਿੰਦਰ ਰੰਧਾਵਾ ਦੇ ਬਿਲਕੁਲ ਕਲੋਜ਼ ਬੰਦੇ ਸੀ, ਗਵਰਨਰ ਹਾਊਸ ਨੂੰ ਉਹਨਾਂ ਦਾ ਰੂਟ ਲੱਗ ਗਿਆ ਸੀ, ਔਰ ਸੁਹਾਣਾ ਸਾਹਿਬ ਮੱਥਾ ਟੇਕਣ ਲਈ ਵੀ ਕਹਿੰਦੇ ਨਿਕਲ ਗਏ ਸੀ ਸੁਖਜਿੰਦਰ ਰੰਧਾਵਾ।
ਗਵਰਨਰ ਹਾਊਸ ਨੂੰ ਚੱਲ ਵੀ ਪਈ ਸੀ ਉਹ ਤਾਂ। ਹੂੰ ਹੂੰ ਹੂੰ
ਪਰ ਉਸ ਤੋਂ ਬਾਅਦ ਫਿਰ ਸਿਚੁਏਸ਼ਨ ਦੇਖੋ ਬਦਲੀ, ਫਿਰ ਡਿਪਟੀ ਸੀਐਮ ਬਣੇ, ਚੰਨੀ ਸੀਐਮ ਬਣ ਗਏ।
ਹੂੰ
ਕਿਸੇ ਨੇ ਚੰਨੀ ਨੇ ਵੀ ਨਹੀਂ ਸੋਚਿਆ ਸੀਗਾ।
ਹੂੰ
ਪਰ ਇਸ ਕਰਕੇ ਸਿਚੁਏਸ਼ਨਸ ਬਦਲਦੀਆਂ ਪੋਲਿਟਿਕਸ ਦੇ ਵਿੱਚ। ਪਰ ਇਹ ਹੁਣ ਜਿਹੜੀ ਐਲੀਗੇਸ਼ਨ ਲਾਏ ਆ, ਕਿੰਨੇ ਕੁ ਸਹੀ ਹੈ, ਕਿੰਨੇ ਕੁ ਗਲਤ, ਇਹ ਤਾਂ ਅੱਖਾਂ ਬੰਦ ਕਰਕੇ ਆਪਦੇ ਦਿਲ ਤੇ ਹੱਥ ਰੱਖ ਕੇ ਸੋਚਣ ਕਿ ਕੌਣ ਸਹੀ ਹੈ ਕੌਣ ਗਲਤ।
ਹੂੰ ਹੂੰ ਪਰ ਇਹ ਵੀ ਗੱਲ ਵਿਕਰਮ ਜਿਵੇਂ ਹੂੰ
ਜਿਹੜੇ ਡਿੰਪੀ ਨੇ ਇਲਜ਼ਾਮ ਲਾਏ ਆ ਉਹ ਕਿੰਨੇ ਕੁ ਸਹੀ ਨੇ, ਜਾਂ ਸੁਖਬੀਰ ਕਿੰਨੇ ਕੁ ਸਹੀ ਨੇ, ਜਾਂ ਫਿਰ ਮਨਪ੍ਰੀਤ ਬਾਦਲ ਕਿੰਨੇ ਕੁ ਸਹੀ ਨੇ, ਇਹਨਾਂ ਤਿੰਨਾਂ ਚੋਂ ਕੋਈ ਨਾ ਕੋਈ ਕਹਾਣੀ ਹੋਈ ਹੈ, ਜਾਂ ਇਹ ਕ੍ਰੀਏਟ ਕਰ ਲਈ ਗਈ ਸਕ੍ਰਿਪਟ, ਜਾਂ ਸਕ੍ਰਿਪਟ ਰਾਈਟਰ ਕੌਣ ਆ, ਜਾਂ ਪੂਰਾ ਪਲਾਨ ਕਰਕੇ ਇੱਕ ਇਵੈਂਟ।
ਹੂੰ ਜਾਂ ਹੂੰ
ਦੇਖੋ ਇਵੈਂਟ ਸਕਸੈਸਫੁਲ ਹੋ ਗਿਆ ਡਿੰਪੀ ਢਿੱਲੋਂ ਦਾ, ਪੂਰੇ ਪੰਜਾਬ 'ਚ ਚਰਚਾ ਹੋ ਗਈ ਡਿੰਪੀ ਢਿੱਲੋਂ ਉਹਨਾਂ ਦੀ।
ਹੂੰ
ਇੱਕ ਉਹਨਾਂ ਦੀ ਵੱਖਰੀ ਫੈਨ ਫੋਲੋਇੰਗ ਤਾਂ ਹੈਗੀ ਹੈ ਡਿੰਪੀ ਉਹਨਾਂ ਦੀ, ਪਰ ਜਿਸ ਤਰੀਕੇ ਨਾਲ ਇਵੈਂਟ ਕਾਮਯਾਬ ਕਰ ਗਿਆ ਆਪਦਾ ਇਵੈਂਟ ਸਕਸੈਸਫੁਲ ਹੋ ਗਿਆ ਉਹਨਾਂ ਦਾ, ਉਸ ਤੇ ਹੀ ਹੁਣ ਮਨਪ੍ਰੀਤ ਬਾਦਲ ਨੇ ਜਵਾਬ ਦਿੱਤਾ, ਉਸ ਤੇ ਹੀ ਹੁਣ ਸੁਖਬੀਰ ਸਿੰਘ ਬਾਦਲ ਹੋਣਾ ਨੇ ਜਵਾਬ ਦਿੱਤਾ।
ਹੂੰ ਹੂੰ
ਸੁਖਬੀਰ ਬਾਦਲ ਅਜੇ ਵੀ ਉਡੀਕ ਰਹੇ ਆ ਡਿੰਪੀ ਢਿੱਲੋਂ ਨੂੰ, ਉਹਨਾਂ ਨੇ ਦਸ ਦਿਨ ਉਡੀਕਣਾ ਅਜੇ।
ਹੂੰ ਦਸ ਦਿਨ ਦਾ ਟਾਈਮ ਕਿਹਾ ਉਹਨਾਂ ਨੇ।
ਉਹ ਕਹਿੰਦੇ ਕਿ ਭਾਈ ਮੇਰੇ ਦਰਵਾਜ਼ੇ ਖੁੱਲੇ ਆ, ਡਿੰਪੀ ਸਾਡਾ ਅਜੇ ਵੀ ਉਮੀਦਵਾਰ ਆ, ਆ ਜਾਵੇ ਡਿੰਪੀ।
ਹੂੰ
ਪਰ ਡਿੰਪੀ ਪਰਸੋਂ ਨੂੰ ਹੋਰ ਪਾਰਟੀ ਦਾ ਉਮੀਦਵਾਰ ਕਹਿੰਦੇ ਬਣਨ ਜਾ ਰਿਹਾ ਡਿੰਪੀ ਹੁਣੀ, ਕਿਉਂਕਿ ਪਰਸੋਂ ਨੂੰ ਜੁਆਇਨ ਕਰ ਰਹੇ ਆ ਆਮ ਆਦਮੀ ਪਾਰਟੀ, ਔਰ ਸੀਐਮ ਭਗਵੰਤ ਮਾਨ ਕਹਿੰਦੇ ਖੁਦ ਉਹਨਾਂ ਨੂੰ ਪਾਰਟੀ ਜੁਆਇਨ ਕਰਾ ਰਹੇ ਆ, ਔਰ ਅੰਡਰਸਟੈਂਡਿੰਗ ਤੋਂ ਬਾਅਦ ਹੀ ਇਹ ਸਾਰਾ ਡਿਸੀਜਨ ਲਿਆ ਗਿਆ।
ਹੂੰ ਹੂੰ ਪਰ ਇਹ ਵੀ ਗੱਲ ਦੇਖਣ ਵਾਲੀ ਹੋਊਗੀ ਜੋ ਸਾਡੇ ਸੋਰਸ ਕਹਿ ਰਹੇ, ਇਹ ਵੀ ਗੱਲ ਚੱਲ ਰਹੀ ਹੈ, ਕਹਿੰਦੇ ਬੀਜੇਪੀ ਮਨਪ੍ਰੀਤ ਸਿੰਘ ਬਾਦਲ ਹੋਣਾ ਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ ਕਿ ਤੁਸੀਂ ਬੀਜੇਪੀ ਦੇ ਤਰਫੋਂ ਗਿੱਦੜਬਾਹਾ ਤੋਂ ਇਲੈਕਸ਼ਨ ਲੜੋ।
ਇਹ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਮਨਦੀਪ। ਹੂੰ ਹੂੰ
ਕਿਉਂਕਿ ਮਨਪ੍ਰੀਤ ਸਿੰਘ ਬਾਦਲ ਹਾਲਾਂਕਿ ਲਗਾਤਾਰ ਜਿੱਤਦੇ ਰਹੇ ਆ, ਜਿਵੇਂ ਆਪਾਂ ਗੱਲ ਕੀਤੀ ਕਿ ਗਿੱਦੜਬਾਹਾ ਸੀਟ ਪਹਿਲਾਂ ਉਹਨਾਂ ਦੀ ਰਹੀ ਹੈ ਤੇ ਬੀਜੇਪੀ ਵੀ ਕਹਿੰਦੇ ਪੂਰਾ ਪ੍ਰੈਸ਼ਰ ਜਿਹੜਾ ਕਰ ਰਹੀ ਹੈ ਮਨਪ੍ਰੀਤ ਬਾਦਲ ਉਹਨਾਂ ਨੂੰ ਕਿ ਤੁਸੀਂ ਇੱਥੋਂ ਇਲੈਕਸ਼ਨ ਲੜੋ। ਪਰ ਇਹ ਵੀ ਫਿਰ ਗੱਲ ਦੇਖਣ ਵਾਲੀ ਹੋਊਗੀ ਕਿ ਕੀ ਮਨਪ੍ਰੀਤ ਸਿੰਘ ਬਾਦਲ ਜੇ ਇਲੈਕਸ਼ਨ ਲੜਦੇ ਆ ਬੀਜੇਪੀ ਦੇ ਵੱਲੋਂ ਤਾਂ ਫਿਰ ਸੁਖਬੀਰ ਸਿੰਘ ਬਾਦਲ ਹੋਣੀ ਵੀ ਲੜਨਗੇ ਅਕਾਲੀ ਦਲ ਦੇ ਵੱਲੋਂ, ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਜਾਂ ਬਹੁਤ ਸਾਰੇ ਲੀਡਰ ਅੰਦਰ ਖਾਤੇ ਇਹ ਵੀ ਕਹਿ ਰਹੇ ਆ ਕਿ ਸੁਖਬੀਰ ਸਿੰਘ ਬਾਦਲ ਖੁਦ ਇੱਥੋਂ ਇਲੈਕਸ਼ਨ ਲੜਨ ਜਾਂ ਬਾਬਾ ਬਕਾਲਾ ਫਿਰ ਬਿਕਰਮ ਸਿੰਘ ਮਜੀਠੀਆ ਇਲੈਕਸ਼ਨ ਲੜਨ। ਇਹ ਵੀ ਇੱਕ ਧੜਾ ਕਹਿ ਰਿਹਾ ਕਿ ਤੁਸੀਂ ਭਾਈ ਕੋਈ ਆਪ ਮੂਹਰੇ ਆਓ ਤਾਂ ਕਿ ਆਪਾਂ ਜਿੱਤੀਏ, ਕਿਉਂਕਿ ਜੇ ਕਿਤੇ ਇਹ ਜਿਹਾ ਕੁਝ ਹੋ ਜਾਂਦਾ, ਦੋ ਸੀਟਾਂ ਇਹਨਾਂ ਕੋਲ ਨਿਕਲ ਜਾਂਦੀਆਂ, ਤਾਂ ਅਕਾਲੀ ਦਲ ਦਾ ਰਿਵਾਈਵਲ ਜਿਹੜਾ ਕਿਤੇ ਨਾ ਕਿਤੇ ਉਹ ਦੇਖਿਆ ਜ਼ਰੂਰ ਜਾਂਦਾ, ਕਿਉਂਕਿ ਪਹਿਲਾਂ ਵੀ ਰਿਵਾਈਵਲ ਗਿੱਦੜਬਾਹਾ ਦੀ ਸੀਟ ਕਰਾਉਂਦੀ ਹੈ ਜੋ ਮਨਪ੍ਰੀਤ ਸਿੰਘ ਬਾਦਲ ਹੋਣਾ ਦੇ ਉੱਪਰ ਦਾਅ ਖੇਡਿਆ ਜਾਂਦਾ। ਦੂਜੇ ਪਾਸੇ ਕਹਿੰਦੇ ਇਹ ਵੀ ਚਰਚਾਵਾਂ ਚੱਲਦੀਆਂ ਕਿ ਮਨਪ੍ਰੀਤ ਸਿੰਘ ਬਾਦਲ ਹਾਲਾਂਕਿ ਬੀਜੇਪੀ ਤੋਂ ਥੋੜਾ ਬਹੁਤ ਨਾਰਾਜ਼ ਵੀ ਨੇ, ਕਿਉਂਕਿ ਜੋ ਰਵਨੀਤ ਸਿੰਘ ਬਿੱਟੂ ਹੋਣਾ ਨੂੰ ਮੰਤਰੀ ਬਣਾਤਾ ਜਾਂਦਾ ਤਾਂ ਪਹਿਲਾਂ ਉਹਨਾਂ ਨੂੰ ਵੀ ਥੋੜਾ ਬਹੁਤ ਇਹ ਸੀ ਕਿ ਮੈਨੂੰ ਵੀ ਕੋਈ ਵੱਡਾ ਰੁਤਬਾ ਜਿਹੜਾ ਦਿੱਤਾ ਜਾਣਾ, ਪਰ ਕਹਿੰਦੇ ਉਸ ਤੋਂ ਬਾਅਦ ਵੀ ਕੁਝ ਗੱਲਾਂ ਇਹ ਚੱਲੀਆਂ, ਤਾਂ ਹੀ ਕਰਕੇ ਕੀ ਪਤਾ ਹੋ ਸਕਦਾ ਕਿ ਡਿੰਪੀ ਢਿੱਲੋਂ ਤਾਂ ਹੀ ਇਹ ਗੱਲ ਕਹਿ ਰਹੇ ਨੇ ਕਿ ਘਰ ਵਾਪਸੀ ਹੋ ਸਕਦੀ ਹੈ, ਕਿਉਂਕਿ ਉਧਰ ਕੁਝ ਜੇ ਨਹੀਂ ਮਿਲਦਾ ਤਾਂ ਬਹੁਤ ਸਾਰੇ ਲੀਡਰ ਆਪਾਂ ਦੇਖਿਆ ਕਿਸੇ ਪਾਰਟੀ ਚਲੇ ਤਾਂ ਜਾਂਦੇ ਆ, ਪਰ ਬਾਅਦ ਦੇ ਵਿੱਚ ਉਹ ਜੀ ਨਹੀਂ ਲੱਗਦਾ। ਪਰ ਹੁਣ ਜਿਹੜਾ ਹੁਣ ਪ੍ਰੈਸ ਨੋਟ ਆਇਆ ਉਹਦੇ ਵਿੱਚ ਤਾਂ ਸਾਫ਼ ਲਿਖਤਾ ਹੈ ਕਿ ਮੈਂ ਬੀਜੇਪੀ ਮੇਰਾ ਘਰ ਹੈ, ਮੇਰਾ ਘਰ ਹਮੇਸ਼ਾ ਰਹੇਗੀ। ਪਰ ਫਿਰ ਇਹ ਵੀ ਦੇਖਣਾ ਹੋਊਗਾ ਕਿ ਬੀਜੇਪੀ ਦਾ ਕੈਂਡੀਡੇਟ ਕੌਣ ਹੁੰਦਾ ਗਿੱਦੜਬਾਹਾ ਤੋਂ, ਕਿਉਂਕਿ ਜੇ ਮਨਪ੍ਰੀਤ ਸਿੰਘ ਬਾਦਲ ਹੁੰਦੇ ਆ ਤਾਂ ਫਿਰ ਦੇਖਣਾ ਹੋਊਗਾ ਕਿ ਅਕਾਲੀ ਦਲ ਦੀ ਤਰਫੋਂ ਫਿਰ ਸੁਖਬੀਰ ਸਿੰਘ ਬਾਦਲ ਲੜਦੇ ਆ।
ਹੂੰ ਬਿਲਕੁਲ ਬਿਲਕੁਲ। ਹੂੰ ਦੇਖੋ ਮਨਦੀਪ, ਗੱਲ ਇਹ ਹੈ ਕਿ ਆਊਗਾ ਤਾਂ ਕੋਈ ਵੱਡਾ ਚਿਹਰਾ ਹੀ।
ਹੂੰ
ਜਿਵੇਂ ਡਿੰਪੀ ਢਿੱਲੋਂ ਹੋਣਾ ਦਾ ਕੱਲ ਦਾ ਬਿਆਨ ਸੀ, ਉਹ ਕਹਿੰਦੇ ਕਿ ਸੁਖਬੀਰ ਬਾਦਲ ਹੋਣਾ ਨੇ ਕਿਹਾ ਨਾ ਤਾਂ ਤੁਸੀਂ ਚੋਣ ਲੜ ਰਹੇ ਹੋ ਨਾ ਮੈਂ ਲੜ ਰਿਹਾ। ਕਹਿੰਦਾ ਕਿ ਮੈਂ ਉਹ ਕਹਿੰਦੇ ਕਿ ਮੈਂ ਸੋਚਿਆ ਵੀ ਭਾਈ ਕਲੀਅਰ ਤਾਂ ਕਰੋ ਕਿ ਕੌਣ ਲੜ ਕੌਣ ਰਿਹਾ ਚੋਣ।
ਹੂੰ
ਉਹ ਕਹਿੰਦੇ ਕਿ ਕੋਈ ਨਹੀਂ, ਜਲਦੀ ਦੱਸਾਂਗੇ, ਪਾਰਟੀ ਫੈਸਲਾ ਲਊ ਕੌਣ ਹੋਊਗਾ।
ਹੂੰ
ਤਾਂ ਫਿਰ ਉਦੋਂ ਕਹਿੰਦੇ ਕਿ ਮੈਂ ਡਿਸੀਜਨ ਲਿਆ। ਪਰ ਹੁਣ ਜਿਹੜਾ ਬਿਆਨ ਆਇਆ ਫਿਰ ਦੇਖੋ ਝੂਠ ਕੋਈ ਨਾ ਕੋਈ ਤਾਂ ਮਨਦੀਪ ਬੋਲ ਰਿਹਾ ਨਾ, ਕਿਉਂਕਿ ਡਿੰਪੀ ਢਿੱਲੋਂ ਦਾ ਬਿਆਨ ਆਉਂਦਾ ਕਿ ਭਾਈ ਮੇਰੀ ਵੀ ਟਿਕਟ ਕੱਟਤੀ, ਮੈਨੂੰ ਵੀ ਦੇ ਰਹੇ ਸੁਖਬੀਰ ਬਾਦਲ ਨੇ।
ਹੂੰ ਮੈਨੂੰ ਟਿਕਟ ਨਹੀਂ ਦਿੰਦੇ, ਪਰ ਅਕਾਲੀ ਦਲ ਕਹਿੰਦਾ ਕਿ ਨਾ ਹੀ ਡਿੰਪੀ ਢਿੱਲੋਂ ਦਾ ਸੀ।
ਅਕਾਲੀ ਦਲ ਕਹਿ ਰਿਹਾ ਕਿ ਨਾ ਹੀ ਡਿੰਪੀ ਢਿੱਲੋਂ ਦਾ ਸੀਗਾ, ਦਸ ਦਿਨ ਅਜੇ ਵੀ ਅਸੀਂ ਇੰਤਜ਼ਾਰ ਕਰਨਾ।
ਹੂੰ
ਤਾਂ ਇਹਨਾਂ ਦੋਨਾਂ ਚੋਂ ਝੂਠ ਕੌਣ ਬੋਲ ਰਿਹਾ? ਸਭ ਤੋਂ ਪਹਿਲਾਂ ਤੇ ਆਪ ਹੀ ਦੱਸਣ, ਕਿਉਂਕਿ
ਹੂੰ ਕਿਤੇ ਨਾ ਕਿਤੇ ਡਿੰਪੀ ਢਿੱਲੋਂ ਨੂੰ ਵੀ ਫਸਾ ਲਿਆ ਉਹਨਾਂ ਨੇ ਕਿ ਦਸ ਦਿਨ ਦੇ ਤੇ ਤੁਹਾਨੂੰ।
ਹਾਂ ਦਸ ਦਿਨ ਦਿੱਤੇ ਉਹਨਾਂ ਨੂੰ, ਪਰ ਡਿੰਪੀ ਢਿੱਲੋਂ ਹੁਣਾਂ ਨੇ ਇੱਕ ਗੱਲ ਕਲੀਅਰ ਕਰਤੀ ਹੈ ਜਦੋਂ ਬਿਆਨ ਦਿੱਤੇ ਵੀ ਗਏ, ਪ੍ਰੈਸ ਨੂੰ ਬਿਆਨ ਦਿੱਤਾ, ਉਹਨਾਂ ਨੇ ਕਿਹਾ ਸਟੈਪ ਬੈਕ ਕਰਨ ਦਾ ਕੋਈ ਚਾਂਸ ਹੀ ਨਹੀਂ ਹੈ, ਮੈਂ ਸਟੈਪ ਬੈਕ ਨਹੀਂ ਕਰੂੰਗਾ, ਇਹ ਗੱਲ ਉਹਨਾਂ ਨੇ ਕਹੀ।
ਹੂੰ ਹੂੰ
ਤਾਂ ਉਹਨਾਂ ਨੇ ਤਾਂ ਕਲੀਅਰ ਕਰਤਾ ਕਿ ਭਾਈ ਮੈਂ ਤਾਂ ਰਾਹ ਲੱਭ ਲਿਆ, ਔਰ ਅੱਜ ਸ਼ਾਇਦ ਉਹਨਾਂ ਨੇ ਕਲੀਅਰ ਵੀ ਕਰਤਾ ਹੋਊ ਕਿ ਸੀਐਮ ਸਾਹਿਬ ਜਾਂ ਉੱਪਰ ਜਿਹਦੇ ਨਾਲ ਵੀ ਗੱਲ ਹੋਈ ਹੈ ਕਿ ਭਾਈ ਮੈਂ ਤਾਂ ਦੇਖੋ ਇਵੈਂਟ ਬਣਾ ਲਿਆ ਔਰ ਹੁਣ ਤਿਆਰੀ ਕਰੋ ਤੁਸੀਂ।
ਹੂੰ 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 ਪਰਸੋਂ ਸੀਐਮ ਦੀ ਅਗਵਾਈ ਦੇ ਵਿੱਚ।
ਹਾਂ, ਪਰਸੋਂ ਸੀਐਮ ਦੀ ਅਗਵਾਈ 'ਚ ਜੁਆਇਨ ਕਰ ਰਹੇ ਆਮ ਆਦਮੀ ਪਾਰਟੀ।
ਹੂੰ
ਇਹ ਪਰ ਜਿਸ ਤਰੀਕੇ ਦੀਆਂ ਸਿਚੁਏਸ਼ਨ ਆ, ਜਾਂ ਹੁਣ ਮਨਪ੍ਰੀਤ ਬਾਦਲ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਉਹਨਾਂ ਨੇ ਸਿੱਧੇ ਤੌਰ ਤੇ, ਕਿਉਂਕਿ ਆਪਸ 'ਚ ਅੜਫਸ ਤਾਂ ਮਨਪ੍ਰੀਤ ਬਾਦਲ ਔਰ ਡਿੰਪੀ ਹੁਣਾਂ ਦੀ ਹੈਗੀ ਸੀ, ਇਸ ਚੀਜ਼ ਨੂੰ ਲੈ ਕੇ ਆਪਸ ਦੇ ਵਿੱਚ ਕੜਵਾਹਟ ਸੀਗੀ, ਕਿਉਂਕਿ ਡਿੰਪੀ ਹੁਣੀ ਚਲੇ ਗਏ, ਉਦੋਂ ਦੋ ਆਪਸ਼ਨ ਸੀਗੇ।
ਹੂੰ ਹੂੰ
ਪਹਿਲਾਂ ਇੱਕ ਆਪਸ਼ਨ ਸੀ ਅਕਾਲੀ ਦਲ, ਫਿਰ ਬਾਅਦ ਜਦੋਂ ਮਨਪ੍ਰੀਤ ਬਾਦਲ ਵੱਖਰੇ ਹੋਏ ਦੋ ਆਪਸ਼ਨ ਹੋ ਗਏ, ਮਨਪ੍ਰੀਤ ਬਾਦਲ ਵਰਸਸ ਸੁਖਬੀਰ ਬਾਦਲ।
ਹੂੰ
ਫਿਰ ਉਹਨਾਂ ਨੇ ਰਾਹ ਚੁਣਨਾ ਸੀ ਕਿ ਕਿੱਧਰ ਜਾਈਏ, ਉਹਨਾਂ ਨੇ ਰਾਹ ਚੁਣਿਆ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ, ਤਾਂ ਸੁਖਬੀਰ ਬਾਦਲ ਹੁਣਾਂ ਨਾਲ ਚਲੇ ਗਏ।
ਹੂੰ ਤਾਂ ਸੁਖਬੀਰ ਬਾਦਲ। ਹੂੰ
ਉਹ ਲਗਾਤਾਰ ਇੰਨੇ ਸਾਲ ਸਿਆਸਤ ਉਹਨਾਂ ਨੇ ਕੀਤੀ ਹੈ, ਪਰ ਹੁਣ ਜਦੋਂ ਇਹ ਸਿਆਸਤ ਨੇ ਮੋੜ ਕੱਟਿਆ, ਮਨਪ੍ਰੀਤ ਬਾਦਲ ਹੋਣੀ ਸ਼ਾਇਦ ਪਰਿਵਾਰਕ ਨਜ਼ਦੀਕੀਆਂ, ਹੋ ਸਕਦਾ ਡਿੰਪੀ ਹੁਣਾਂ ਨੂੰ ਐ ਲੱਗਿਆ ਹੋਵੇ ਕਿ ਪਰਿਵਾਰਕ ਨਜ਼ਦੀਕੀਆਂ ਵੱਧ ਰਹੀਆਂ। ਜਿਹੜਾ ਜ਼ਿਕਰ ਮਨਦੀਪ ਡਿੰਪੀ ਢਿੱਲੋਂ ਹੁਣਾਂ ਨੇ ਕੱਲ ਕੀਤਾ ਨਾ ਕਿ ਮਨਪ੍ਰੀਤ ਸਿੰਘ ਬਾਦਲ ਜਾ ਰਹੇ ਹੈ, ਲੋਕਾਂ 'ਚ ਮਿਲ ਰਹੇ ਹੈ ਲੋਕਾਂ ਨੂੰ, ਬੀਜੇਪੀ ਦੇ ਉਹ ਲੀਡਰ ਆ, ਪਰ ਅਕਾਲੀਆਂ ਦੇ ਘਰ ਵੀ ਜਾ ਰਹੇ ਆ, ਲੀਡਰਾਂ ਦੇ ਘਰ ਜਾ ਰਹੇ, ਪਰ ਜੁਆਇਨ ਕਿਸੇ ਨੂੰ ਬੀਜੇਪੀ 'ਚ ਕਰਵਾ ਨਹੀਂ ਰਹੇ।
ਹੂੰ
ਇਹ ਗੱਲ ਉਹਨਾਂ ਨੇ ਕਹੀ। ਇੱਥੋਂ ਸ਼ਾਇਦ ਉਹਨਾਂ ਨੂੰ ਲੱਗਿਆ ਹੋਵੇ ਜਾਂ ਹੋ ਸਕਦਾ ਕੇਂਦਰ ਖਾਤੇ ਕੋਈ ਕਹਾਣੀ ਹੋਵੇ, ਕੋਈ ਨਾ ਕੋਈ ਸਕ੍ਰਿਪਟ ਹੋਰ ਹੋਵੇ, ਪਰ ਇਹ ਗੱਲ ਤਾਂ ਕਲੀਅਰ ਉਦੋਂ ਹੀ ਹੋਊਗੀ।
ਹੂੰ ਇਹ ਦੇਖਣਾ ਹੋਊਗਾ ਜਦੋਂ ਇਲੈਕਸ਼ਨ ਆਉਣਗੇ ਕਿ ਕੀ ਕਹਾਣੀ ਸੀ ਜਾਂ ਫਿਰ ਕਹਾਣੀ ਦਾ ਫਿਰ ਸਿੱਟਾ ਕੀ ਨਿਕਲਦਾ ਐਂਡ ਤੇ।
ਹਾਂ, ਡਿੰਪੀ ਢਿੱਲੋਂ ਦੇ ਆਪ 'ਚ ਜਾਣ ਤੋਂ ਬਾਅਦ ਡਿੰਪੀ ਨੂੰ ਤਾਂ ਉਮੀਦਵਾਰ ਐਲਾਨ ਦੇਣਾ, ਕਿਉਂਕਿ ਉਹਨਾਂ ਦੀ ਸ਼ਰਤ ਹੀ ਹੈ ਕਿ ਉਹਨਾਂ ਨੇ ਇਲੈਕਸ਼ਨ ਲੜਨਾ, ਤਾਂ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ ਡਿੰਪੀ ਢਿੱਲੋਂ।
ਹੂੰ ਹੂੰ ਬਿਲਕੁਲ। ਹੂੰ
ਇਹ ਇਹ ਤੈਅ ਹੋ ਗਿਆ। ਜੇ ਜੁਆਇਨ ਕਰਦੇ ਆ, ਪਰਸੋਂ ਨੂੰ ਜੁਆਇਨ ਕਰ ਲੈਣਾ ਉਹਨਾਂ ਨੇ।
ਹੂੰ
ਹਾਲਾਂਕਿ ਆਮ ਆਦਮੀ ਪਾਰਟੀ ਜਿਹੜੀ ਹੈ, ਜਦੋਂ ਡਾਕਟਰ ਸੀਗੇ ਇੱਕ ਕਾਫੀ ਫੇਮਸ ਡਾਕਟਰ, ਸਿਹਤ ਅਫਸਰ, ਧਾਕੜ ਅਫਸਰ ਦੇ ਨਾਂ ਨਾਲ ਉਹਨਾਂ ਨੂੰ ਜਾਣਿਆ ਜਾਂਦਾ, ਉਹਨਾਂ ਨੂੰ ਵੀ ਇਹ ਲੱਗਿਆ ਕਿ ਉਹ ਐਮਐਲਏ ਬਣ ਜਾਣਗੇ ਇਸ ਵਾਰ, ਔਰ ਉਹਨਾਂ ਨੂੰ ਲੱਗਿਆ ਕਿ ਭਾਈ ਮੈਂ ਇਲੈਕਸ਼ਨ ਲੜੂੰਗਾ, ਲਖਵੀਰ ਸਿੰਘ।
ਹੂੰ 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 ਲਖਵੀਰ ਸਿੰਘ।
ਔਰ ਉਦੋਂ ਫਿਰ ਉਹ ਜਦੋਂ ਆਏ, ਆ ਕੇ ਮੋੜ ਦਿੱਤਾ ਗਿਆ।
ਹੂੰ
ਆਮ ਆਦਮੀ ਪਾਰਟੀ ਦੇ ਦਫ਼ਤਰ ਤੱਕ ਪਹੁੰਚ ਗਏ ਸੀ, ਉਹਨਾਂ ਨੇ ਖੁਦ ਫੋਨ ਕਰਕੇ ਸਾਨੂੰ ਵੀ ਦੱਸਿਆ, ਫੋਨ ਕਰਕੇ ਮੈਨੂੰ ਵੀ ਕਿਹਾ, ਹੋਰ ਵੀ ਉਹਨਾਂ ਨੇ ਕਿਹਾ ਕਿ ਮੈਂ ਤਿੰਨ ਵਜੇ ਆ ਰਿਹਾ, ਮੈਂ ਪਹੁੰਚ ਗਿਆ।
ਹੂੰ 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 ਉਹਨੇ ਸ਼ਾਮ ਨੂੰ ਤਿੰਨ ਵਜੇ ਕਹਿੰਦੇ ਮੈਂ ਆਮ ਆਦਮੀ ਪਾਰਟੀ ਸ਼ਾਮਲ ਹੋ ਰਿਹਾ।
ਉਹ ਪਹੁੰਚ ਗਏ ਸੀਗੇ, ਜੁਆਇਨਿੰਗ ਵਾਸਤੇ ਬੁਲਾ ਲਿਆ ਗਿਆ ਸੀ, ਪਰ ਜਦੋਂ ਉਹਨਾਂ ਨੇ ਖਬਰਾਂ ਲੀਕ ਕਰਤੀਆਂ, ਲੀਕ ਆਊਟ ਹੋ ਗਈਆਂ ਖਬਰਾਂ, ਭਾਈ ਇਹ ਤਾਂ ਖਬਰਾਂ ਜਿਹੜੀਆਂ ਲੀਕ ਕਰਤੀਆਂ ਇਹਨਾਂ ਨੇ ਜੁਆਇਨਿੰਗ ਤੋਂ ਪਹਿਲਾਂ ਹੀ, ਤਾਂ ਉਦੋਂ ਫਿਰ ਉਹਨਾਂ ਨੂੰ ਵਾਪਸ ਮੋੜਤਾ, ਫਿਰ ਉਹਨਾਂ ਦੀ ਜੁਆਇਨਿੰਗ ਨਹੀਂ ਹੋਈ।
ਹੂੰ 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 ਹੂੰ
ਫਿਰ ਉਹ ਇੱਕ ਸ਼ਾਇਦ ਕਾਂਗਰਸ ਜਾਂਦੇ ਆ, ਫਿਰ ਅਕਾਲੀ ਦਲ ਚ ਬਾਅਦ ਚ ਜਾਂਦੇ ਆ।
ਹੂੰ ਅਕਾਲੀ ਦਲ ਚ ਆਉਂਦੇ ਆ ਫਿਰ, ਫੇਰ ਕਾਂਗਰਸ ਚ ਆਉਂਦੇ ਆ।
ਹਾਂ, ਅਕਾਲੀ ਦਲ ਚ ਜਾਂਦੇ ਆ, ਫਿਰ ਕਾਂਗਰਸ ਚ ਜਾਂਦੇ ਆ ਉਹ।
ਹੂੰ
ਤਾਂ ਉਹਨਾਂ ਨੇ ਵੀ ਦੋ ਪਾਰਟੀਆਂ ਬਦਲੀਆਂ, ਇਲੈਕਸ਼ਨ ਕੋਈ ਲੜਿਆ ਨਹੀਂ। ਖੈਰ, ਤਾਂ ਇਹ ਇਹ ਸਿਚੁਏਸ਼ਨ ਹੁੰਦੀ ਆ ਪੋਲਿਟਿਕਸ 'ਚ, ਪਰ ਹੁਣ ਇਹਨਾਂ ਦਾ ਫਿਊਚਰ ਦੇਖੋ ਕੀ ਹੋਊਗਾ।
ਹੂੰ
ਗਰਾਊਂਡ ਦੇ ਉੱਪਰ ਤਾਂ ਪਕੜ ਹੈਗੀ ਆ, ਪਰ ਉਹ ਲੋਕ ਜਿਹੜੇ ਅੱਜ ਨਾਲ ਖੜੇ ਆ ਕਿ ਉਹ ਵੋਟਾਂ ਪਾਉਣਗੇ ਕਿ ਨਹੀਂ ਪਾਉਣਗੇ, ਇਹ ਸਭ ਤੋਂ ਅਹਿਮ।
ਹੂੰ ਜਿਹੜਾ ਇਕੱਠ ਹੈ ਵੋਟਾਂ ਦੇ ਵਿੱਚ ਬਦਲੂ ਕਿ ਨਹੀਂ ਬਦਲੂ? ਹੂੰ ਤਾਂ ਜ਼ਰੂਰ ਇਹ ਦੇਖਣਾ ਹੋਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਜਿਹੜੀਆਂ ਬਾਈ ਇਲੈਕਸ਼ਨ ਹੋਣਗੀਆਂ, ਗਿੱਦੜਬਾਹਾ ਸੀਟ ਪਹਿਲਾਂ ਹੀ ਹੌਟ ਸੀਟ ਬਣ ਚੁੱਕੀ ਹੈ ਤੇ ਉਦੋਂ ਵੀ ਜਿਹੜਾ ਗਿੱਦੜਬਾਹਾ ਸੀਟ ਦੇ ਉੱਪਰ ਦੇਖਿਆ ਜਾਊਗਾ ਕਿ ਕਿਹੜਾ ਬਾਜੀ ਮਾਰਦਾ ਤੇ ਕਿਹੜਾ ਦਲ ਬਦਲ ਨੂੰ ਨਿਕਲਦਾ ਜਾਂ ਫਿਰ ਕਿਹੜਾ ਉੱਥੋਂ ਆਪਣੀ ਹਾਰ ਲੈ ਕੇ ਆਪਣੇ ਘਰ ਬਹਿ ਜਾਂਦਾ।
ਬਿਲਕੁਲ ਬਿਲਕੁਲ ਮਨਦੀਪ।